ਚਾਹੇ ਮੈਂ ਉਹ ਤੋਂ ਹਾਰ ਗਿਆ, ਚਲੋ ਉਧਰੋਂ ਤਲਵਾਰ ਤੋਂ, ਉਸ ਤੋਂ ਬਾਅਦ ਭੋਲਾ ਵੀ ਜਿੱਤ ਗਿਆ, ਹੁਣ ਮੈਂ ਲੋਕ ਸਭਾ ਵੀ ਹਾਰ ਗਿਆ। ਪਰ ਤੁਸੀਂ ਪੂਰੇ ਲੁਧਿਆਣੇ 'ਚ ਜਾਂ ਪੂਰੇ ਪੰਜਾਬ 'ਚ ਘੁੰਮ ਲਓ, ਸਾਨੂੰ ਕੋਈ ਨਿੰਦਦਾ ਤਾਂ ਨਹੀਂ, ਮਾੜਾ ਤਾਂ ਨਹੀਂ ਕਹਿੰਦਾ। ਤੇ ਜੇ ਰਾਜਨੀਤਿਕ ਬੰਦੇ ਦਾ ਕਰੈਕਟਰ ਲੂਜ ਆ, ਜਿਹਦੇ ਤੇ ਪਿਕਨਿਕ ਮਨਾਉਣ ਦੇ ਦੋਸ਼ ਲੱਗਦੇ ਹੋਣ, ਜਿਹਦੇ ਮੁਜਰੇ ਕਰਾਉਣ ਦੇ ਦੋਸ਼ ਲੱਗਦੇ ਹੋਣ, ਜਿਹਦੇ ਨੇ ਲੋਕਾਂ ਦੇ ਘਰ ਪੱਟਣ ਦੇ ਦੋਸ਼ ਲੱਗਦੇ ਹੋਣ, ਐਸੇ ਬੰਦੇ ਰਾਜਨੀਤੀ 'ਚ ਤੁਰੇ ਹੋਣ ਤਾਂ ਮੇਰਾ ਖਿਆਲ ਹੈ ਸਾਡੇ ਵਰਗੇ ਬੰਦਿਆਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੈਂ ਕਹਿੰਦੇ ਨੇ ਇੱਕ ਮੱਝ ਛੱਪੜ 'ਚੋਂ ਪੂੰਛਾਂ ਮਾਰ ਮਾਰ ਕੇ ਬਾਕੀਆਂ ਨੂੰ ਵੀ ਲਬੇੜ ਦਿੰਦੀ ਹੈ, ਉਹ ਹਾਲ ਇਹਨਾਂ ਲੋਕਾਂ ਨੇ ਸਾਡਾ ਵੀ ਕਰ ਦਿੱਤਾ। ਇੱਕ ਪਾਸੇ ਰਾਜਾ ਵੜਿੰਗ ਜੀ ਨੇ ਜਿਹੜੇ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਦਾ ਦੱਸੋ ਅੱਜ ਨੌਂ ਮਹੀਨੇ ਹੋ ਗਏ ਮੈਂਬਰ ਪਾਰਲੀਮੈਂਟ ਆਫ ਲੁਧਿਆਣਾ, ਇੱਕ ਵੀ ਉਹਨਾਂ ਨੇ ਲੁਧਿਆਣੇ ਲਈ ਕੁਛ ਕਰਕੇ ਦਿਖਾਇਆ? ਜਿੰਨਾ ਪੰਜਾਬ ਦੇ ਪ੍ਰਤੀ ਅਕਾਲੀ ਦਲ ਕਰ ਸਕਦਾ ਜਾਂ ਅਕਾਲੀ ਦਲ ਸੋਚ ਸਕਦਾ, ਕਿਉਂਕਿ ਅਸੀਂ ਪੰਜਾਬ 'ਚ ਰਹਿਣਾ, ਅਸੀਂ ਪੰਜਾਬ ਨੂੰ ਜਵਾਬਦੇਹ ਹਾਂ, ਅਸੀਂ ਭੱਜ ਨਹੀਂ ਸਕਦੇ, ਅਸੀਂ ਮੁੱਕਰ ਨਹੀਂ ਸਕਦੇ।
ਚਾਰ ਵਿਧਾਨ ਸਭਾ ਲੜੀਆਂ ਗਈਆਂ ਪੰਜਾਬ ਦੇ ਵਿੱਚ, ਉਹਦੇ 'ਚ ਅਕਾਲੀ ਦਲ ਦੀ ਸ਼ਮੂਲੀਅਤ ਨਾ ਦੇ ਬਰਾਬਰ ਸੀ, ਕਿਉਂਕਿ ਤੁਸੀਂ ਕੈਂਡੀਡੇਟ ਨਹੀਂ ਖੜੇ ਕੀਤੇ। ਤਾਂ ਕੀ ਲੱਗਦਾ ਵੀ ਅਕਾਲੀ ਦਲ ਕਿਤੇ ਨਾ ਕਿਤੇ ਡਬਲ ਮਾਈਂਡਡ ਨਹੀਂ ਹੋਇਆ? ਵੋਟਰ ਵੀ ਕਿਹੜੇ ਪਾਸੇ ਜਾਈਏ, ਕਿਹਨੂੰ ਅਸੀਂ ਫਸਟ ਹੈਂਡ ਮੰਨੀਏ, ਕਿਹਨੂੰ ਅਸੀਂ ਸੈਕੰਡ ਹੈਂਡ ਮੰਨੀਏ। ਤੇ ਗਿੱਦੜਬਾਹੇ ਦੀ ਗੱਲ ਵੀ ਕਰ ਲਈਏ ਤਾਂ ਵੀ ਅਕਾਲੀ ਦਲ ਦਾ ਵੋਟਰ ਆਮ ਆਦਮੀ ਪਾਰਟੀ ਦੇ ਹਿੱਸੇ ਭੁਗਤਿਆ। ਤੇ ਕਿੱਦਾਂ ਦੇਖਦੇ ਹੋ ਵੀ ਸਿਆਸਤ ਜਿਹੜੀ ਹੈ ਕਿੱਧਰਲੇ ਪਾਸੇ ਜਾ ਰਹੀ ਹੈ?
ਕਾਰਨ ਸਨ ਜਿਸ ਕਰਕੇ ਸਾਨੂੰ ਉਹ ਇਲੈਕਸ਼ਨ ਤੋਂ ਬਾਹਰ ਰਹਿਣਾ ਪਿਆ। ਤੁਸੀਂ ਵੀ ਜਾਣਦੇ ਹੋ ਧਾਰਮਿਕ ਕਾਰਨ ਸੀ, ਪ੍ਰਧਾਨ ਸਾਹਿਬ ਤਨਖਾਹੀਆ ਹੋ ਗਏ ਸੀ, ਪਾਰਟੀ ਨੇ ਫੈਸਲਾ ਕਰ ਲਿਆ ਵੀ ਨਹੀਂ ਲੜਨਾ। ਗਿੱਦੜਬਾਹਾ ਆਪ ਨੂੰ ਪਾ ਦਿੱਤੀ, ਉਧਰ ਡੇਰੇ ਬਾਬੇ ਨਾਨਕ ਆਪ ਨੂੰ ਪਾ ਦਿੱਤੀ, ਇੱਥੇ ਕੋਈ ਰਿਲੇਸ਼ਨ ਕਾਂਗਰਸ ਨੂੰ ਪਾਤੀ, ਅਸੀਂ ਕਿਸੇ ਨੂੰ ਪਹਿਲਾਂ ਨਹੀਂ ਕੀਤਾ।
ਅਕਾਲੀ ਦਲ ਦਾ ਵੋਟ ਕਾਂਗਰਸ ਨੂੰ ਚਲਾ ਗਿਆ ਜਾਂ ਅਕਾਲੀ ਦਲ ਦਾ ਵੋਟ ਆਪ ਨੂੰ ਚਲਾ ਗਿਆ, ਉਹ ਵਾਪਸ ਕਿੱਦਾਂ ਲਿਆਓਗੇ ਤੁਸੀਂ?
ਚੋਣ ਮੈਨੀਫੈਸਟੋ ਜਾਰੀ ਕਰਦੇ ਆ ਨਾ, ਉਹਨੂੰ ਲੀਗਲ ਡਾਕੂਮੈਂਟ ਮੰਨਿਆ ਜਾਵੇ। ਜਿਹੜੀ ਪਾਰਟੀ ਆਪਣਾ ਚੋਣ ਮੈਨੀਫੈਸਟੋ ਦੇ ਉੱਤੇ ਕੰਮ ਨਾ ਕਰੇ, ਉਹਦੇ ਵਾਅਦੇ ਪੂਰੇ ਨਾ ਕਰੇ, ਉਹਦੀ ਅਗਲੀ ਵਾਰੀ ਮਾਨਤਾ ਰੱਦ ਹੋਣੀ ਚਾਹੀਦੀ ਹੈ ਤੇ ਉਹਨੂੰ ਇਲੈਕਸ਼ਨ ਲੜਨ ਤੋਂ ਮਨਾ ਹੋਣਾ ਚਾਹੀਦਾ।
ਤੁਹਾਡੇ ਸਾਥੀ ਰਹੇ ਨੇ ਪੁਰਾਣੇ, ਹੁਣ ਸੈਂਟਰ ਸਰਕਾਰ, ਉਹਨਾਂ ਨੇ ਵੀ ਪੰਦਰਾਂ ਪੰਦਰਾਂ ਲੱਖ ਰੁਪਏ ਬੜਾ ਪਾਇਆ ਸੀ ਉਦੋਂ ਰੌਲਾ, ਉਹਨੂੰ ਵੀ ਉਹਨਾਂ ਨੂੰ ਵੀ ਵੋਟਾਂ ਪਾਈ ਦਿੱਤੀਆਂ ਲੋਕਾਂ ਨੇ।
ਦੇਖੋ, ਮੈਂ ਇਹੀ ਤਾਂ ਕਹਿੰਦਾ ਵੀ ਇਹ ਲੀਗਲ ਡਾਕੂਮੈਂਟ, ਸ੍ਰੀਲੰਕਾ 'ਚ ਕੀ ਕੁਛ ਹੋਇਆ, ਬੰਗਲਾਦੇਸ਼ 'ਚ ਕੀ ਕੁਛ ਹੋ ਰਿਹਾ, ਸਾਡੇ ਪਾਕਿਸਤਾਨ 'ਚ ਕੀ ਕੁਛ ਹੋ ਰਿਹਾ, ਇੱਥੇ ਹਾਲਾਤ ਵੀ ਅਣਸੁਖਾਵੇਂ ਹੋ ਜਾਣਗੇ।
ਅਕਾਲੀ ਦਲ ਦੇ ਵਿੱਚ ਮਜੀਠੀਆ ਸਾਹਿਬ ਦੀ ਪਿੱਛੇ ਜੇ ਥੋੜ੍ਹੇ ਨਾਰਾਜ਼ਗੀ ਜ਼ਾਹਰ ਹੋਈ, ਇੱਧਰ ਲੁਧਿਆਣੇ ਦੇਖ ਲਈਏ ਮਨਪ੍ਰੀਤ ਇਆਲੀ ਬੜੇ ਵੱਡੇ ਲੀਡਰ ਨੇ, ਉਹਨਾਂ ਦੀ ਨਾਰਾਜ਼ਗੀ ਜ਼ਾਹਰ ਹੋਈ। ਕੀ ਲੱਗਦਾ ਵੀ ਜੇ ਏਡੇ ਏਡੇ ਵੱਡੇ ਲੀਡਰ ਥੋੜ੍ਹੀ ਜਿਹੀ ਨਾਰਾਜ਼ਗੀ ਜ਼ਾਹਰ ਕਰਨਗੇ ਅਕਾਲੀ ਦਲ ਨਾਲ, ਫਿਰ ਅਕਾਲੀ ਦਲ ਜ਼ਮੀਨੀ ਤੌਰ 'ਤੇ ਕਿਤੇ ਨਾ ਕਿਤੇ ਕਮਜ਼ੋਰ ਨਹੀਂ ਹੋਏਗੀ?
ਕਾਂਗਰਸ ਦਾ ਹਾਲ ਦੇਖੋ ਕੀ ਹੈ, ਕਿੰਨੇ ਧੜੇ ਬਣੇ ਹੋਏ।
ਹੂੰ
ਹਰੇਕ ਪਾਰਟੀ 'ਚ ਇਹ ਹੁੰਦਾ ਹੀ ਹੈ।
ਤੁਸੀਂ ਹੁਣ ਮੈਂਬਰ ਪਾਰਲੀਮੈਂਟ ਇਲੈਕਸ਼ਨ ਲੜਿਆ, ਤੁਹਾਡੀ ਮਦਦ ਕੀਤੀ ਗਈ ਉਹਨਾਂ ਵੱਲੋਂ ਜਦੋਂ ਇਲੈਕਸ਼ਨ ਲੜੇ ਮੈਂਬਰ ਪਾਰਲੀਮੈਂਟ?
ਬਿਲਕੁਲ ਬਿਲਕੁਲ, ਮੇਰੇ ਨਾਲ ਰਹੇ ਨੇ, ਪੂਰੀ ਮਦਦ ਕੀਤੀ ਹੈ, ਅਕਾਲੀ ਦਲ ਦੀ ਮਦਦ ਕੀਤੀ ਹੈ।
ਰਵਤਾਰ ਸਿੰਘ ਘੁੰਮਣ ਹੈ ਤਾਂ ਚਲੋ ਪੁਰਾਣੇ ਸਿਆਸਤਦਾਨ ਨੇ, ਪਰ ਇਲੈਕਸ਼ਨ ਦੇ ਵਿੱਚ ਨਵੇਂ ਨੇ ਇੱਕ ਤਰ੍ਹਾਂ ਦੇ।
ਸਾਹਿਬ ਬੜੇ ਤਜਰਬੇਕਾਰ ਨੇ, ਬਾਰ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਪੰਜ ਵਾਰ ਪ੍ਰਧਾਨ, ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਦੇ ਦੋ ਵਾਰ ਮੈਂਬਰ ਰਹੇ, ਜਿਹੜਾ ਪੂਰੇ ਪੰਜਾਬ 'ਚ ਚੁਣੇ ਜਾਂਦੇ।
ਹੂੰ
ਆਮ ਆਦਮੀ ਪਾਰਟੀ ਦੇ ਵੀ ਤਿੰਨ ਸਾਲ ਦੇਖ ਲਏ ਲੋਕਾਂ ਨੇ, ਆਸ਼ੀਸ਼ ਜੀ ਨੂੰ ਵੀ ਦੇਖਿਆ ਹੋਇਆ, ਉਹਨਾਂ ਦਾ ਰਵੱਈਆ ਵੀ ਦੇਖਿਆ ਹੋਇਆ, ਸਾਰਾ ਕੁਝ ਦੇਖਿਆ ਹੋਇਆ। ਇਸ ਕਰਕੇ ਮੇਰਾ ਖਿਆਲ ਹੈ ਵੀ ਘੁੰਮਣ ਸਾਹਿਬ ਬੈਸਟ ਕੈਂਡੀਡੇਟ ਨੇ। ਲੁਧਿਆਣਾ ਜਿਹੜੀ ਸੀਟ ਹੈ ਨਾ ਜੀ, ਜੇ ਪੰਜਾਬ ਦੀ ਸਭ ਤੋਂ ਸਿਆਣੇ ਤੇ ਪੜ੍ਹੇ ਲਿਖੇ ਵਪਾਰੀ ਵਰਗ, officers, retired persons, middle, upper middle ਤੇ ਅਪਰ ਕਲਾਸ ਲੋਕ ਰਹਿੰਦੇ ਇੱਥੇ ਜ਼ਿਆਦਾ, ਸਿਆਣੇ ਲੋਕ ਜਿਹਨਾਂ ਨੂੰ ਕਹਿੰਦੇ ਆ।
ਹੂੰ
ਤੇ ਸਾਡੇ ਜਿਹੜੇ ਮੁੱਖ ਮੰਤਰੀ ਆ, ਉਹ ਕਿਸ ਤਰ੍ਹਾਂ ਦੇ ਡਰਾਮੇ ਕਰਦੇ ਨੇ, ਉਹਨਾਂ ਨੂੰ ਤਾਂ ਹੁਣ ਦੇਖੋ ਕਿਸ ਕੀ ਲੱਖ ਉਹ ਦਈਏ। ਕੱਲ੍ਹ ਵਿਆਹ ਦੇ ਵਿੱਚ ਨੱਚੀ ਜਾਂਦੇ ਸੀ। ਅਸੀਂ ਇਹਨਾਂ ਨੂੰ ਨੱਚਣ ਵਾਸਤੇ ਥੋੜ੍ਹਾ ਬਣਾਇਆ, ਟੱਪਣ ਵਾਸਤੇ ਥੋੜ੍ਹਾ ਬਣਾਇਆ, ਇਹਨਾਂ ਤੋਂ ਫੈਸਲੇ ਲੈਣੇ ਸੀ। ਉਹਨਾਂ ਨੇ ਇੱਕ ਵੀ ਪੰਜਾਬ ਹੇਤੂ ਫੈਸਲਾ ਨਹੀਂ ਕੀਤਾ, ਪੰਜਾਬ ਦੇ ਸਰਮਾਏ ਨੂੰ ਲੁਟਾਇਆ ਹੀ ਲੁਟਾਇਆ ਵਾ।
ਕੀ ਅਕਾਲੀ ਦਲ ਅਲੱਗ ਲੜੇਗਾ ਤੇ ਬੀਜੇਪੀ ਅਲੱਗ ਲੜੇਗੀ, ਲੱਗਦਾ ਵੀ ਉਹ ਜਿਹੜੀ ਤੁਸੀਂ ਗੈਪ ਹੈ ਉਹਨੂੰ ਕਵਰ ਕਰ ਪਾਓਗੇ?
ਰਾਜਨੀਤੀ ਦੇ ਵਿੱਚ ਦੇਖੋ, ਸਭ ਤੋਂ ਉੱਤਮ ਕਿਰਦਾਰ ਹੁੰਦਾ ਕਿਸੇ ਬੰਦੇ ਦਾ ਕਿਰਦਾਰ, ਕਰੈਕਟਰ।
ਜੀ।
ਜਿਹਦੇ ਕੋਲ ਧੀਆਂ ਨੇ ਵੀ ਆਉਣਾ, ਭੈਣਾਂ ਨੇ ਵੀ ਆਉਣਾ ਕੰਮ ਕਰਾਉਣ ਵਾਸਤੇ। ਅਸੀਂ ਵੀ ਲੋਕਾਂ ਦੇ ਘਰਾਂ 'ਚ ਜਾਣਾ, ਧੀਆਂ ਭੈਣਾਂ ਵਾਲੇ ਘਰਾਂ 'ਚ।
ਕੀ ਲੱਗਦਾ ਵਿਛੜੇ ਦੋ ਭਰਾ ਦੋ ਹਜ਼ਾਰ ਸਤਾਈ ਚ ਇਕੱਠੇ ਹੋ ਸਕਦੇ? ਬੀਜੇਪੀ ਤੇ ਅਕਾਲੀ ਦਲ ਦੀ ਗੱਲ ਕਰਦਾ।
ਦੇਖੋ, ਇਹ ਵੱਡੀਆਂ ਇਹ ਵੱਡਿਆਂ ਦੀਆਂ ਗੱਲਾਂ ਨੇ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਸਿੱਧੀ ਗੱਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਲੁਧਿਆਣੇ ਦੀ ਇੱਕ ਐਸੀ ਸ਼ਖਸੀਅਤ ਨਾਲ ਜਿਨ੍ਹਾਂ ਨੇ ਆਪਣਾ ਰਾਜਨੀਤਿਕ ਸਫ਼ਰ ਐਜ਼ ਏ ਕੌਂਸਲਰ ਸ਼ੁਰੂ ਕੀਤਾ ਤੇ ਪਾਰਟੀ ਨੇ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਵੀ ਨਵਾਜ਼ਿਆ। ਸੋ ਬੜਾ ਲੰਬਾ ਰਾਜਨੀਤਿਕ ਸਫ਼ਰ ਰਿਹਾ। ਗੱਲ ਕਰ ਲੈਂਦੇ ਆ Ranjit Singh Dhillon ਜੀ ਦੀ, ਜੋ ਐਕਸ ਐਮਐਲਏ ਵੀ ਰਹੇ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਦੇ ਵਜੋਂ ਵੀ ਉਹਨਾਂ ਨੇ ਕੰਮ ਕੀਤਾ। ਸੋ ਅਕਾਲੀ ਦਲ ਦੇ ਇੱਕ ਜੁਝਾਰੂ ਲੀਡਰ ਦੇ ਨਾਂ ਤੋਂ ਜਾਣੇ ਜਾਂਦੇ ਨੇ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ, ਮਿਹਰਬਾਨੀ। ਤੁਹਾਡੇ ਰਾਹੀਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਨਮਸਕਾਰ।
ਨਮਸਕਾਰ। ਢਿੱਲੋਂ ਸਾਹਿਬ, ਕਿੱਦਾਂ ਦੇਖਦੇ ਹੋ ਅਕਾਲੀ ਦਲ ਦਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੀ ਸਟੇਟਸ ਹੈ, ਔਰ ਹੁਣ ਵੈਸਟ ਦੀ ਚੋਣ ਦੇ ਵਿੱਚ ਇੱਕ ਤਰ੍ਹਾਂ ਦੇ ਅਕਾਲੀ ਦਲ ਦੇ ਇੱਕ ਤਰ੍ਹਾਂ ਦਾ ਐਗਜ਼ਾਮ ਹੈ ਨਾ ਜਿਹੜਾ, ਉਹ ਬਹੁਤ ਹੈਵੀ ਵੇਟ ਐਗਜ਼ਾਮ ਹੈ ਵੀ ਜੇ ਇਹ 'ਚ ਤਾਂ ਪਾਸ ਹੋ ਜਾਂਦਾ ਅਕਾਲੀ ਦਲ ਤਾਂ ਫਿਊਚਰ ਬਹੁਤ ਬ੍ਰਾਈਟ ਰਹੇਗਾ। ਤੇ ਕਿੱਦਾਂ ਦੇਖਦੇ ਹੋ ਵੀ ਵੈਸਟ ਦੀ ਚੋਣ ਨੂੰ ਲੁਧਿਆਣਾ ਦੀ ਨੂੰ ਲੈ ਕੇ ਕੀ ਧਾਰਨਾ ਕੀ ਹੈ ਅਕਾਲੀ ਦਲ ਦੀ?
ਜਿੱਥੋਂ ਤੱਕ ਤੁਸੀਂ ਅਕਾਲੀ ਦਲ ਦੀ ਤੇ ਪੰਜਾਬ ਦੀ ਗੱਲ ਕੀਤੀ ਹੈ ਨਾ ਜੀ, ਦੇਖੋ, ਉਹ ਅਕਾਲੀ ਦਲ ਪੰਜਾਬ ਆ ਤੇ ਪੰਜਾਬ ਅਕਾਲੀ ਦਲ।
ਹੂੰ ਜੀ।
ਬਹੁਤ ਵਿਰਾਸਤ ਵਾਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਬੜਾ ਲੰਮਾ ਸੰਘਰਸ਼ ਹੈ ਇਹਦਾ ਪੰਜਾਬ ਦੇ ਲਈ ਤੇ ਪੰਜਾਬ ਦੇ ਆਵਾਮ ਲਈ।
ਜੀ।
ਔਰ ਇੱਕ ਸੌ ਚਾਰ ਸਾਲ ਪਹਿਲਾਂ ਬੜੇ ਸਿਆਣੇ ਪੁਰਸ਼ਾਂ ਨੇ ਬਹੁਤ ਸੋਚ ਕੇ ਵਿਚਾਰ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ ਇਹ ਪਾਰਟੀ ਬਣਾਈ ਸੀ। ਔਰ ਬਣਨ ਤੋਂ ਬਾਅਦ ਹੁਣ ਤੱਕ ਬੜੇ ਲੰਬੇ ਲੰਬੇ ਸੰਘਰਸ਼ ਲੜੇ ਨੇ, ਬੜੇ ਵੱਡੇ ਵੱਡੇ ਇਹਨਾਂ ਨੇ ਕਰਮ ਕੀਤੇ ਨੇ ਜੋ ਜੋ ਲੋਕਾਂ ਦੇ ਹਿੱਤਾਂ ਦੇ ਵਿੱਚ, ਪੰਜਾਬ ਦੇ ਹਿੱਤਾਂ ਵਿੱਚ ਆਏ।
ਜੀ।
ਆਜ਼ਾਦੀ ਦੀ ਲੜਾਈ ਵੀ ਲੜੀ ਔਰ ਆਜ਼ਾਦੀ ਤੋਂ ਬਾਅਦ ਪੰਜਾਬੀ ਸੂਬੇ ਦੀ ਲੜਾਈ ਲੜਨੀ ਪਈ, ਪਾਣੀਆਂ ਦੀ ਲੜਾਈ ਲੜੀ ਜਾ ਰਹੀ ਆ। ਔਰ ਪੰਜਾਬੀ ਸੂਬੇ ਤੋਂ ਬਾਅਦ ਐਮਰਜੈਂਸੀ ਜੋ ਦੇਸ਼ ਵਿੱਚ ਲੱਗੀ, ਉਹਦੀ ਲੜਾਈ ਵੀ ਅਕਾਲੀ ਦਲ ਨੇ ਲੜੀ।
ਹੂੰ
ਸੋ ਬਹੁਤ ਸ਼ਾਨਾ ਮਤਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ।
ਹੂੰ
ਔਰ ਮੈਂ ਸਮਝਦਾ ਵੀ ਇਹ ਪੰਜਾਬ ਦੀ ਇੱਕ ਜ਼ਰੂਰਤ ਆ, ਪੰਜਾਬ ਦੇ ਲੋਕਾਂ ਦੀ ਲੋੜ ਆ, ਕਿਉਂਕਿ ਪੀਸ ਸਾਡਾ ਜਿਹੜਾ ਏਜੰਡਾ ਨਾ ਸ਼੍ਰੋਮਣੀ ਅਕਾਲੀ ਦਲ ਦਾ, ਅਮਨ, ਸ਼ਾਂਤੀ ਤੇ ਭਾਈਚਾਰਾ।
ਹੂੰ ਹੂੰ ਹੂੰ
ਇਹ ਕਿਸੇ ਕੋਲੇ ਨਹੀਂ ਇਹ ਏਜੰਡਾ ਲੈ ਕੇ ਚੱਲਦੇ। ਬਾਕੀ ਤਾਂ ਕੋਈ ਗੱਲਾਂ ਇਧਰੋਂ ਮਾਰ ਰਹੇ, ਕੋਈ ਉਧਰੋਂ ਮਾਰ ਦਿੰਦੇ। ਨਾ ਕਿਸੇ ਦਾ ਪੰਜਾਬ ਦੇ ਨਾਲ ਤਿਉ ਆ, ਨਾ ਪੰਜਾਬ ਨਾਲ ਸਨੇਹ ਆ, ਕਿਉਂਕਿ ਕਦੇ ਵੀ ਦਿੱਲੀ ਵਿੱਚ ਬੈਠ ਕੇ ਜਿਹੜਾ ਬੰਦਾ ਵਿਚਾਰਾਂ ਕਰਦਾ, ਸੋਚਾਂ ਬਣਾਉਂਦਾ, ਸਕੀਮਾਂ ਬਣਾਉਂਦਾ, ਉਹ ਪੰਜਾਬ ਪ੍ਰਤੀ ਉਹਦਾ ਰਵੱਈਆ ਸਹੀ ਨਹੀਂ ਹੁੰਦਾ ਇਸ ਕਰਕੇ ਪੰਜਾਬ ਦੀ ਪਾਰਟੀ ਆ, ਪੰਜਾਬੀਆਂ ਦੀ ਪਾਰਟੀ ਆ, ਪੰਜਾਬ ਦੇ ਹਿੱਤਾਂ ਦੇ ਵਿੱਚ ਗੱਲ ਕਰਨ ਵਾਲੀ, ਪੰਜਾਬ ਦੇ ਲੋਕਾਂ ਲਈ ਲੜਨ ਵਾਲੀ ਪਾਰਟੀ ਆ ਔਰ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਪਾਰਟੀ।
ਜੀ।
ਇਸ ਕਰਕੇ ਮੈਂ ਮਹਿਸੂਸ ਕਰਦਾ ਵੀ ਅਕਾਲੀ ਦਲ ਤੇ ਪੰਜਾਬ ਦਾ ਰਿਸ਼ਤਾ ਬੜਾ ਗੂੜਾ ਤੇ ਇਸ ਰਿਸ਼ਤੇ ਨੂੰ ਪੰਜਾਬੀਆਂ ਨੂੰ ਵੀ ਮੰਨਣਾ ਚਾਹੀਦਾ।
ਨਹੀਂ, ਤੁਸੀਂ ਹੁਣ ਪੰਜਾਬੀਅਤ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ ਔਰ ਬੜਾ ਵਧੀਆ ਤੁਸੀਂ ਵਿਖਿਆਨ ਕੀਤਾ ਅਕਾਲੀ ਦਲ ਬਾਰੇ। ਗੱਲ ਕਰਦੇ ਹਾਂ ਲੁਧਿਆਣਾ ਵੈਸਟ ਦੀ। ਲੁਧਿਆਣਾ ਵੈਸਟ ਦੇ ਵਿੱਚ ਪਰਉਪਕਾਰ ਸਿੰਘ ਘੁੰਮਣ ਸਾਹਿਬ ਨੂੰ ਤੁਸੀਂ ਟਿਕਟ ਦੇ ਕੇ ਨਵਾਜ਼ਿਆ। ਅਕਾਲੀ ਦਲ ਨੇ ਉਹਨਾਂ ਤੇ ਵਿਸ਼ਵਾਸ ਦਿਵਾਇਆ ਵੀ ਐਸੀਆਂ ਕਿਹੜੇ ਪਲੱਸ ਪੁਆਇੰਟ ਨੇ ਜਾਂ ਐਸੀ ਕਿਹੜੀ ਚੀਜ਼ ਹੈ ਜਿਹੜੀ ਲੋਕਾਂ ਨੂੰ ਅਕਾਲੀ ਦਲ ਦੇ ਨਾਲ ਜੁੜਨ ਦੀ ਦੁਬਾਰਾ ਪ੍ਰੇਰਿਤ ਕਰੇ ਔਰ ਵੋਟ ਕਾਸਟ ਕਰਨ ਲਈ ਪ੍ਰੇਰਿਤ ਕਰੇ? ਇਹੋ ਜਿਹੀ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਵੈਸਟ 'ਚ ਦੇਖਣ ਨੂੰ ਮਿਲਣਗੀਆਂ ਅਕਾਲੀ ਦਲ ਵੱਲੋਂ?
ਦੇਖੋ, ਇਕੱਲੇ ਵੈਸਟ ਦੀ ਨਾ, ਆਪਾਂ ਜੇ ਪੂਰੀ ਪੂਰਾ ਪੰਜਾਬ ਵੇਖੀਏ, ਸਾਨੂੰ ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ, ਸੇਵਾ ਕਰਨ ਦਾ ਮੌਕਾ ਦਿੱਤਾ ਔਰ ਸਾਡੇ ਸਮੇਂ ਦੀ ਕੀਤੀ ਹੋਈ ਸੇਵਾ ਇੱਕ ਲਾਮਿਸਾਲ ਸੇਵਾ ਵਾ, ਲੋਕ ਮਹਿਸੂਸ ਵੀ ਕਰਦੇ ਨੇ, ਮੰਨਦੇ ਵੀ ਨੇ।
ਹੂੰ ਹੂੰ
ਤੁਸੀਂ ਕਿਤੇ ਵੀ ਜਾਓ, ਵਪਾਰੀਆਂ 'ਚ ਬੈਠੋ, ਦੁਕਾਨਦਾਰਾਂ 'ਚ ਬੈਠੋ, ਮੁਲਾਜ਼ਮਾਂ 'ਚ ਬੈਠੋ, ਮਜ਼ਦੂਰਾਂ ਕੋਲੇ ਖੜ੍ਹ ਜਾਓ, ਜਿੱਥੇ ਵੀ ਤੁਸੀਂ ਗੱਲ ਕਰੋਗੇ ਅਲਟੀਮੇਟ ਲੋਕ ਗੱਲ ਕਰਨਗੇ, ਯਾਰ ਕੰਮ ਜਿਹੜੇ ਹੋਏ ਨੇ ਜਾਂ ਦਿਖ ਰਹੇ ਨੇ ਜਾਂ ਉਹ ਜਿੱਥੇ ਆਪਾਂ ਚੱਲ ਰਹੇ ਫਿਰ ਰਹੇ ਹਾਂ, ਜਾਂ ਚੌਵੀ ਘੰਟੇ ਬਿਜਲੀ ਵਾਲੀ ਗੱਲ ਆ ਜਾਂ ਸਕੀਮਾਂ ਨੇ, ਬੁਢੇਪਾ ਪੈਨਸ਼ਨ ਵਗੈਰਾ, ਸ਼ਗਨ ਸਕੀਮਾਂ ਵਗੈਰਾ, ਇਹ ਸਾਰੀਆਂ ਯਾਰ ਅਕਾਲੀ ਦਲ ਦੀ ਦੇਣ।
ਹੂੰ ਜੀ
ਹਰੇਕ ਬੰਦੇ ਦੇ ਮੂੰਹ ਤੋਂ ਇਹ ਗੱਲ ਨਿਕਲਦੀ ਹੈ। ਇਹ ਪਤਾ ਨਹੀਂ ਕਿਸ ਤਰ੍ਹਾਂ ਦਾ ਭਰਮ ਪੈਦਾ ਕਰ ਦਿੱਤਾ, ਕਿਸ ਤਰ੍ਹਾਂ ਦਾ ਲੋਕਾਂ ਨੇ ਮਾਹੌਲ ਬਣਾਤਾ ਜਾਂ ਲੋਕਾਂ ਦੇ ਮਨਾਂ ਵਿੱਚ ਵਹਿਮ ਪਾ ਦਿੱਤਾ ਤੇ ਜਿਸ ਕਰਕੇ ਲੋਕਾਂ ਨੇ ਅਕਾਲੀ ਦਲ ਤੇ ਇੱਕ ਪਰਸੈਪਸ਼ਨ ਗਲਤ ਬਣ ਗਈ। ਪਰ ਜਿੰਨਾ ਪੰਜਾਬ ਦੇ ਪ੍ਰਤੀ ਅਕਾਲੀ ਦਲ ਕਰ ਸਕਦਾ ਜਾਂ ਅਕਾਲੀ ਦਲ ਸੋਚ ਸਕਦਾ, ਕਿਉਂਕਿ ਅਸੀਂ ਪੰਜਾਬ 'ਚ ਰਹਿਣਾ, ਅਸੀਂ ਪੰਜਾਬ ਨੂੰ ਜਵਾਬਦੇਹ ਹਾਂ, ਅਸੀਂ ਭੱਜ ਨਹੀਂ ਸਕਦੇ, ਅਸੀਂ ਮੁੱਕਰ ਨਹੀਂ ਸਕਦੇ। ਅਸੀਂ ਗੱਲ ਓਨੀ ਕੁ ਕਰਨੀ ਹੈ ਜਿੰਨੀ ਕੁ ਕਰ ਸਕਦੇ ਹੋਈਏ, ਝੂਠ ਬੋਲਣਾ ਨਹੀਂ, ਬਲੱਫ ਮਾਰਨਾ ਨਹੀਂ।
ਨਹੀਂ ਢਿੱਲੋਂ ਸਾਹਿਬ, ਇੱਕ ਤਾਂ ਇੱਕ ਗੱਲ ਆ ਵੀ ਪਿਛਲੇ ਹੁਣ ਮਿਡ ਟਰਮ ਪੋਲਸ ਹੋਈਆਂ, ਚਾਰ ਵਿਧਾਨ ਸਭਾ ਲੜੀਆਂ ਗਈਆਂ ਪੰਜਾਬ ਦੇ ਵਿੱਚ, ਉਹਦੇ 'ਚ ਅਕਾਲੀ ਦਲ ਦੀ ਸ਼ਮੂਲੀਅਤ ਨਾ ਦੇ ਬਰਾਬਰ ਸੀ, ਕਿਉਂਕਿ ਤੁਸੀਂ ਕੈਂਡੀਡੇਟ ਨਹੀਂ ਖੜੇ ਕੀਤੇ। ਪਰ ਅਕਾਲੀ ਦਲ ਦਾ ਵੋਟਰ ਕਿਤੇ ਨਾ ਕਿਤੇ ਡਬਲ ਮਾਈਂਡ ਨਹੀਂ ਹੋਇਆ? ਕਿਉਂਕਿ ਉਹ ਵਿਧਾਨ ਸਭਾ ਜਿਹੜੀਆਂ ਲੜੀਆਂ, ਉਹਦੇ 'ਚ ਵੀ ਉਹਨਾਂ ਨੇ ਆਪਣੇ ਮਨ ਮਰਜ਼ੀ ਨਾਲ ਵੋਟ ਕਾਸਟ ਕੀਤੀ। ਚਾਹੇ ਗੁਰਦਾਸਪੁਰ ਵਾਲੀ ਸੀਟ ਹੋਵੇ, ਉੱਥੇ ਜਿਹੜੇ ਕੈਂਡੀਡੇਟ ਖੜੇ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਅਕਾਲੀ ਦਲ ਨੇ ਸਮਰਥਨ ਦੇ ਦਿੱਤਾ। ਬਰਨਾਲੇ ਵੀ ਇਹੋ ਜਿਹੀ ਕੋਈ ਚੀਜ਼ ਹੋਈ ਹੈ। ਮਤਲਬ ਕੀ ਲੱਗਦਾ ਵੀ ਅਕਾਲੀ ਦਲ ਕਿਤੇ ਨਾ ਕਿਤੇ ਡਬਲ ਮਾਈਂਡਡ ਨਹੀਂ ਹੋਇਆ ਹੈ ਵੋਟਰ ਵੀ ਕਿਹੜੇ ਪਾਸੇ ਜਾਈਏ, ਕਿਹਨੂੰ ਅਸੀਂ ਫਸਟ ਹੈਂਡ ਮੰਨੀਏ, ਕਿਹਨੂੰ ਅਸੀਂ ਸੈਕੰਡ ਹੈਂਡ ਮੰਨੀਏ? ਤੇ ਗਿੱਦੜਬਾਹੇ ਦੀ ਗੱਲ ਵੀ ਕਰ ਲਈਏ ਤਾਂ ਵੀ ਅਕਾਲੀ ਦਲ ਦਾ ਵੋਟਰ ਆਮ ਆਦਮੀ ਪਾਰਟੀ ਦੇ ਹਿੱਸੇ ਭੁਗਤਿਆ। ਤੇ ਕਿੱਦਾਂ ਦੇਖਦੇ ਹੋ ਵੀ ਸਿਆਸਤ ਜਿਹੜੀ ਹੈ ਕਿੱਧਰਲੇ ਪਾਸੇ ਜਾ ਰਹੀ ਹੈ ਅਕਾਲੀ ਦਲ ਦੀ?
ਨਹੀਂ, ਦੇਖੋ, ਜਦੋਂ ਉਸ ਕੁਝ ਐਸੇ ਕਾਰਨ ਸਨ ਜਿਸ ਕਰਕੇ ਸਾਨੂੰ ਉਹ ਇਲੈਕਸ਼ਨ ਤੋਂ ਬਾਹਰ ਰਹਿਣਾ ਪਿਆ।
ਹੂੰ
ਤੁਸੀਂ ਵੀ ਜਾਣਦੇ ਹੋ, ਧਾਰਮਿਕ ਕਾਰਨ ਸੀਗੇ, ਪ੍ਰਧਾਨ ਸਾਹਿਬ ਤਨਖਾਹੀਆ ਹੋ ਗਏ ਸੀ, ਪਾਰਟੀ ਨੇ ਫੈਸਲਾ ਕਰ ਲਿਆ ਵੀ ਨਹੀਂ ਲੜਨੀ।
ਹੂੰ ਜੀ
ਉਸ ਕਰਕੇ ਫਿਰ ਵੋਟਰ ਤੇ ਅਸੀਂ ਛੱਡ ਦਿੱਤਾ ਸੀ। ਅਸੀਂ ਵੋਟਰ ਨੂੰ ਕੋਈ ਕੰਪੈਲ ਨਹੀਂ ਕੀਤਾ ਵੀ ਕਿਹਨੂੰ ਪਾਉਣੀ ਹੈ, ਕਿਹਨੂੰ ਨਹੀਂ ਪਾਉਣੀ। ਪਾਉਣੀ ਹੈ ਤਾਂ ਪਾਓ, ਨਹੀਂ ਪਾਉਣੀ ਤਾਂ ਨਾ ਪਾਓ।
ਹੂੰ
ਜਿਹੜਾ ਤੁਹਾਡਾ ਮਨ ਪਸੰਦਾ ਵਾ, ਜਿਹਦੇ ਨਾਲ ਤੁਹਾਡੇ ਰਿਲੇਸ਼ਨ ਆ ਜਾਂ ਜਿਹਦੇ ਕੋਲ ਤੁਸੀਂ ਆਉਂਦੇ ਜਾਂਦੇ ਹੋ, ਤੁਸੀਂ ਵੋਟ ਪਾ ਸਕਦੇ ਹੋ।
ਹੂੰ
ਸੋ ਉੱਥੇ ਉਹਨਾਂ ਨੇ ਗਿੱਦੜਬਾਹਾ ਆਪ ਨੂੰ ਪਾ ਦਿੱਤੀ, ਉਧਰ ਡੇਰੇ ਬਾਬੇ ਨਾਨਕ ਆਪ ਨੂੰ ਪਾ ਦਿੱਤੀ, ਇੱਥੇ ਕੋਈ ਰਿਲੇਸ਼ਨ ਕਾਂਗਰਸ ਨੂੰ ਪਾਤੀ। ਅਸੀਂ ਕਿਸੇ ਨੂੰ ਕੰਪੈਲ ਨਹੀਂ ਕੀਤਾ।
ਨਹੀਂ ਢਿੱਲੋਂ ਸਾਹਿਬ, ਇਸ ਇਹਦਾ ਨੁਕਸਾਨ ਫਿਰ ਅਕਾਲੀ ਦਲ ਨੂੰ ਹੈ ਨਾ, ਜਿਹੜਾ ਵੋਟ ਹੁਣ ਕਾਸਟ ਹੋ ਗਿਆ, ਜਿਵੇਂ ਅਕਾਲੀ ਦਲ ਦਾ ਵੋਟ ਕਾਂਗਰਸ ਨੂੰ ਚਲਾ ਗਿਆ ਜਾਂ ਅਕਾਲੀ ਦਲ ਦਾ ਵੋਟ ਆਪ ਨੂੰ ਚਲਾ ਗਿਆ, ਉਹ ਵਾਪਸ ਕਿੱਦਾਂ ਲਿਆਓਗੇ ਤੁਸੀਂ ਉਹ ਚੀਜ਼?
ਉਹਦਾ ਕਾਰਨ ਸੀ। ਨਹੀਂ, ਉਹ ਉਹ ਤਾਂ ਦੇਖੋ ਅਕਾਲੀ ਦਲ ਦਾ ਵੋਟ ਬੜਾ ਕੇਡਰ ਜਿਹੜਾ ਪੱਕਾ ਵਾ, ਵਾਪਸ ਆਉਣਾ ਉਹਨਾਂ ਦਾ ਕੋਈ ਬੜੀ ਮੁਸ਼ਕਲ ਨਹੀਂ ਗੀ।
ਹਾਂ। ਹੂੰ
ਪਹਿਲੀ ਗੱਲ ਤਾਂ ਇਹ ਕੈਂਡੀਡੇਟ ਹੀ ਕਾਂਗਰਸ ਜਿਹੜਾ ਜਿਹੜਾ ਡਿੰਪੀ ਸੀ ਅਕਾਲੀ ਦਲ ਦਾ ਸੀਗਾ, ਉਹਨੂੰ ਇਸ ਕਰਕੇ ਪੈ ਵੀ ਪੈ ਗਈ ਹੋਊਗੀ ਵੋਟ ਬਹੁਤ ਜ਼ਿਆਦਾ।
ਹੂੰ ਜੀ
ਉਹ ਇਦਾਂ ਦੀਆਂ ਕੋਈ ਗੱਲਾਂ ਨਹੀਂ ਗੀਆਂ, ਸਭ ਠੀਕ ਹੋ ਜਾਣਾ, ਸਭ ਠੀਕ ਆ। ਪਰ ਹੁਣ ਜਿਹੜਾ ਦੁਬਿਧਾ ਦੀ ਤੁਸੀਂ ਗੱਲ ਕਰਦੇ ਹੋ ਨਾ, ਜਦੋਂ ਅੱਜ ਵਿਚਾਰ ਕਰਦਾ ਵੋਟਰ, ਵੋਟਰ ਦੇਖੋ ਬੜਾ ਸਿਆਣਾ ਵਾ, ਵੋਟਰ ਸੋਚਦਾ ਵਾ ਪਿਛਲੇ ਸਮਿਆਂ 'ਚ ਠੀਕ ਆ ਵੀ ਗੱਲਾਂ ਵਿੱਚ ਆ ਗਿਆ, ਝੂਠੀਆਂ ਗਰੰਟੀਆਂ, ਝੂਠੇ ਲਾਰੇ, ਕਰਜ਼ਾ ਮਾਫ ਕੈਪਟਨ ਸਾਹਿਬ ਨੇ ਕਿਹਾ ਸੀ, ਘਰ ਘਰ ਨੌਕਰੀ, ਘਰ ਘਰ ਨੌਕਰੀ ਦੀ ਗੱਲ ਵੱਡੀ ਹੋ ਜਾਂਦੀ ਹੈ।
ਜੀ
ਅਗਲਾ ਕਹਿੰਦਾ ਯਾਰ ਪੰਜਾਹ ਸੱਠ ਹਜ਼ਾਰ ਰੁਪਈਆ ਤਨਖਾਹ ਆਉਣ ਲੱਗ ਜੂ, ਇੱਕ ਬੱਚੇ ਨੂੰ ਨੌਕਰੀ ਮਿਲ ਜੂਗੀ, ਵੋਟ ਪਾ ਦਈਏ, ਕੀ ਫਰਕ ਪੈਂਦਾ।
ਹੂੰ ਜੀ
ਔਰ ਵੋਟ ਪਾਉਣੀ ਮਾੜੀ ਵੀ ਨਹੀਂ ਸੀ ਜੇ ਨੌਕਰੀ ਮਿਲ ਜਾਵੇ, ਜਾਂ ਜ਼ਿਮੀਂਦਾਰ ਦਾ ਕਰਜ਼ਾ ਮਾਫ ਹੋ ਜਾਵੇ ਤੇ ਵੋਟ ਪਾਉਣੀ ਮਾੜੀ ਵੀ ਨਹੀਂ ਸੀ। ਪਰ ਇਹ ਹੋ ਨਹੀਂ ਸਕਣਾ ਸੀ, ਝੂਠ ਸੀ, ਇਹ ਬਲੱਫ ਸੀ।
ਹੂੰ
ਇਹ ਉਹਨਾਂ ਨੇ ਆਖਰੀ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਐਡਾ ਵੱਡਾ ਝੂਠ ਨਾ ਬੋਲਿਆ ਸਾਡੀ ਵਾਰੀ ਨਹੀਂ ਆਉਣੀ, ਝੂਠ ਬੋਲ ਕੇ ਉਹਨਾਂ ਨੇ ਵਾਰੀ ਲੈ ਲਈ।
ਹੂੰ
ਉਸੇ ਤਰਜ਼ ਦੇ ਉੱਤੇ ਦੂਜੀ ਵਾਰੀ ਕੈਪਟਨ ਆਨੇ ਕੇਜਰੀਵਾਲ ਨੇ ਝੂਠ ਬੋਲਿਆ, ਗਰੰਟੀਆਂ ਝੂਠੀਆਂ ਝੂਠੀਆਂ ਗਰੰਟੀਆਂ ਜੀ, ਤੁਹਾਨੂੰ ਪੱਚੀ ਸੌ ਰੁਪਇਆ ਪੈਨਸ਼ਨ ਤੁਹਾਡੀ, ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਦੇ ਖਾਤੇ ਆਊਗਾ, ਜਿੱਦਣ ਵੋਟ ਕਾਸਟ ਹੋ ਗਈ ਸਾਡੀ ਸਰਕਾਰ ਬਣ ਗਈ ਦੂਜੇ ਦਿਨ ਸ਼ੁਰੂ ਹੋ ਜਾਊਗਾ, ਮੈਸੇਜ ਆਉਣੇ ਸ਼ੁਰੂ ਹੋ ਗਏ ਉਹਨਾਂ ਦੇ ਮੋਬਾਈਲਾਂ ਤੇ।
ਹੂੰ ਹੂੰ
ਸੋ ਉਹਨਾਂ ਨੂੰ ਇਹ ਲੱਗਿਆ ਵੀ ਸ਼ਾਇਦ ਇਦਾਂ ਹੋਊਗਾ, ਪਰ ਹੋਣਾ ਨਹੀਂ ਸੀ। ਇਹ ਝੂਠ ਸੀ, ਇਹ ਭਾਵਨਾਵਾਂ ਦੇ ਨਾਲ ਖਿਲਵਾੜ ਮੰਨਿਆ ਜਾਂਦਾ। ਦੇਖੋ ਅਸੀਂ ਤਾਂ ਇਸ ਗੱਲ ਦੀ ਹੁਣ ਪਿੱਛੇ ਮੰਗ ਵੀ ਕੀਤੀ ਆ ਵੀ ਜੋ ਅਸੀਂ ਚੋਣ ਮੈਨੀਫੈਸਟੋ ਜਾਰੀ ਕਰਦੇ ਆ ਨਾ, ਉਹਨੂੰ ਲੀਗਲ ਡਾਕੂਮੈਂਟ ਮੰਨਿਆ ਜਾਵੇ। ਜਿਹੜੀ ਪਾਰਟੀ ਆਪਣਾ ਚੋਣ ਮੈਨੀਫੈਸਟੋ ਦੇ ਉੱਤੇ ਕੰਮ ਨਾ ਕਰੇ, ਉਹਦੇ ਵਾਅਦੇ ਪੂਰੇ ਨਾ ਕਰੇ, ਉਹਦੀ ਅਗਲੀ ਵਾਰੀ ਮਾਨਤਾ ਰੱਦ ਹੋਣੀ ਚਾਹੀਦੀ ਹੈ ਤੇ ਉਹਨੂੰ ਇਲੈਕਸ਼ਨ ਲੜਨ ਤੋਂ ਮਨਾ ਹੋਣਾ ਚਾਹੀਦਾ।
ਹੂੰ
ਇਹ ਝੂਠ ਬੋਲ ਕੇ ਲੋਕਾਂ ਨਾਲ ਗੁੰਮਰਾਹ ਕਰਕੇ ਵੋਟ ਨਹੀਂ ਲੈਣੀ ਚਾਹੀਦੀ।
ਤੇ ਤੁਹਾਡੇ ਸਾਥੀ ਰਹੇ ਨੇ ਪੁਰਾਣੇ, ਹੁਣ ਸੈਂਟਰ ਸਰਕਾਰ, ਉਹਨਾਂ ਨੇ ਵੀ ਪੰਦਰਾਂ ਪੰਦਰਾਂ ਲੱਖ ਰੁਪਏ ਬੜਾ ਪਾਇਆ ਸੀ ਉਦੋਂ ਰੌਲਾ, ਉਹਨੂੰ ਵੀ ਉਹਨਾਂ ਨੂੰ ਵੀ ਵੋਟਾਂ ਪਾ ਹੀ ਦਿੱਤੀਆਂ ਲੋਕਾਂ ਨੇ।
ਦੇਖੋ ਮੈਂ ਇਹੀ ਤਾਂ ਕਹਿੰਦਾ ਵੀ ਇਹ ਲੀਗਲ ਡਾਕੂਮੈਂਟ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਜੀ। ਇਹ ਇਹ ਲੋਕਾਂ ਦੇ ਨਾਲ ਖਿਲਵਾੜ ਆ।
ਹੂੰ
ਅੱਜ ਹਾਲਾਤ ਸਾਡੇ ਦੇਸ਼ ਦੇ ਇਦਾਂ ਦੇ ਨਹੀਂ ਵੀ ਅਸੀਂ ਝੂਠ ਬੋਲ ਬੋਲ ਕੇ ਜਾਂ ਝੂਠੀਆਂ ਗਰੰਟੀਆਂ ਦੇ ਕੇ, ਹੈਨਾ, ਇਹ ਫ੍ਰੀ ਵੀਜ਼ ਵਾਲਾ ਕੰਮ ਜਿਹੜਾ ਇਹ ਨੁਕਸਾਨਦਾਇਕ ਆ।
ਹੂੰ
ਇਹਦੇ ਨਾਲ ਆਉਣ ਵਾਲਾ ਸਮਾਂ ਸਾਡੇ ਦੇਸ਼ ਲਈ, ਸਾਡੇ ਆਂਢੀ ਗੁਆਂਢੀ ਜਿਹੜੇ ਦੇਸ਼ ਨੇ, ਸ਼੍ਰੀਲੰਕਾ 'ਚ ਕੀ ਕੁਛ ਹੋਇਆ, ਬੰਗਲਾਦੇਸ਼ 'ਚ ਕੀ ਕੁਛ ਹੋ ਰਿਹਾ, ਸਾਡੇ ਪਾਕਿਸਤਾਨ 'ਚ ਕੀ ਕੁਛ ਹੋ ਰਿਹਾ, ਇੱਥੇ ਹਾਲਾਤ ਵੀ ਅਣਸੁਖਾਵੇਂ ਹੋ ਜਾਣਗੇ। ਇਸ ਕਰਕੇ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਤੁਸੀਂ ਸਹੂਲਤਾਂ ਦਿਓ, ਤੁਸੀਂ ਐਜੂਕੇਸ਼ਨ ਫ੍ਰੀ ਕਰ ਦਿਓ, ਤੁਸੀਂ ਹੈਲਥ ਫ੍ਰੀ ਕਰ ਦਿਓ, ਤੁਸੀਂ ਰੋਟੀ ਤੋਂ ਜੇ ਤੁਸੀਂ ਅਗਲੇ ਨੂੰ ਕੰਮ ਕੌਣ ਕਰੂਗਾ ਜੀ ਜੇ ਤੁਸੀਂ ਅਗਲੇ ਨੂੰ ਇੰਨਾ ਕੁਛ ਦੇ ਦਿੱਤਾ ਫ੍ਰੀ ਦੇ ਵਿੱਚ ਹੀ, ਅਗਲੇ ਨੂੰ ਲੋੜ ਹੀ ਨਹੀਂ।
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਗਲਤ ਨੇ, ਦੇਸ਼ ਦੇ ਹਿੱਤਾਂ ਦੇ ਵਿੱਚ ਨਹੀਂ ਗੀਆਂ। ਸੋ ਇਸ ਕਰਕੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਇਹਦੇ ਤੇ ਚੋਣ ਕਮਿਸ਼ਨ ਨੂੰ ਤੇ ਮਾਨਯੋਗ ਸੁਪਰੀਮ ਕੋਰਟ ਨੂੰ ਕੋਈ ਨਾ ਕੋਈ ਰੂਲ ਬਣਾਉਣਾ ਚਾਹੀਦਾ, ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਵੀ ਇਹ ਕੰਮ ਜਿਹੜਾ ਹੈਗਾ ਇਸ ਹੱਦ ਤੱਕ ਠੀਕ ਹੈ, ਇਸ ਹੱਦ ਤੱਕ ਨਹੀਂ ਠੀਕ, ਇਹ ਹੋਣਾ ਚਾਹੀਦਾ।
ਤੇ ਢਿੱਲੋਂ ਸਾਹਿਬ, ਮੁੜ ਦੁਬਾਰਾ ਗੱਲ ਕਰਦਾ ਮੈਂ ਅਕਾਲੀ ਦਲ ਦੀ ਵੀ, ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੀ ਪਹਿਲਾਂ, ਹੁਣ ਫਿਰ ਸਰਬਸੰਮਤੀ ਨਾਲ ਲਾ ਲਈਏ ਜਾਂ ਲੋਕਾਂ ਨੇ ਚਾਹਿਆ ਜਾਂ ਵੋਟਰਾਂ ਨੇ ਚਾਹਿਆ ਅਕਾਲੀ ਦਲ ਦੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਫਿਰ ਪ੍ਰਧਾਨ ਦੇ ਵਜੋਂ ਕੰਮ ਕਰ ਰਹੇ ਨੇ। ਕੀ ਲੱਗਦਾ ਵੀ ਅਕਾਲੀ ਦਲ ਦੇ ਵਿੱਚ ਮਜੀਠੀਆ ਸਾਹਿਬ ਵੀ ਪਿੱਛੇ ਜੇ ਥੋੜ੍ਹੇ ਨਾਰਾਜ਼ਗੀ ਜ਼ਾਹਰ ਹੋਈ, ਇੱਧਰ ਲੁਧਿਆਣੇ ਦੇਖ ਲਈਏ ਮਨਪ੍ਰੀਤ ਇਆਲੀ ਬੜੇ ਵੱਡੇ ਲੀਡਰ ਨੇ, ਉਹਨਾਂ ਦੀ ਨਾਰਾਜ਼ਗੀ ਜ਼ਾਹਰ ਹੋਈ। ਕੀ ਲੱਗਦਾ ਵੀ ਜੇ ਏਡੇ ਏਡੇ ਵੱਡੇ ਲੀਡਰ ਥੋੜ੍ਹੀ ਜਿਹੀ ਨਾਰਾਜ਼ਗੀ ਜ਼ਾਹਰ ਕਰਨਗੇ ਅਕਾਲੀ ਦਲ ਨਾਲ, ਫਿਰ ਅਕਾਲੀ ਦਲ ਜ਼ਮੀਨੀ ਤੌਰ ਤੇ ਕਿਤੇ ਨਾ ਕਿਤੇ ਕਮਜ਼ੋਰ ਨਹੀਂ ਹੋਏਗੀ?
ਦੇਖੋ, ਮੈਂ ਫਿਰ ਵੀ ਗੱਲ ਕਰਦਾ ਵੀ ਅਕਾਲੀ ਦਲ ਪੰਜਾਬ ਦੇ ਲੋਕਾਂ ਦੀ ਪਾਰਟੀ ਆ।
ਹੂੰ
ਹਰੇਕ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਤਰ੍ਹਾਂ ਦੇ ਕਾਰਨ ਕੋਈ ਨਾ ਕੋਈ ਕਈ ਵਾਰੀ ਬਣ ਜਾਂਦੇ ਨੇ, ਕੋਈ ਬੰਦਾ ਥੋੜ੍ਹਾ ਮੋਟਾ ਵਿਚਾਰਾਂ ਦਾ ਮਤਭੇਦ ਹੋ ਜਾਂਦਾ, ਪਰ ਇਹ ਨਹੀਂ ਗੱਲ ਹੈ ਵੀ ਕੋਈ ਪਾਰਟੀ ਛੱਡ ਕੇ ਚਲੇ ਗਏ ਜਾਂ ਪਾਰਟੀ ਦੇ ਖਿਲਾਫ ਨੇ।
ਹੂੰ
ਕੋਈ ਵੀ ਪਾਰਟੀ ਦੇ ਖਿਲਾਫ ਨਹੀਂ, ਨਾ ਮਨਪ੍ਰੀਤ ਸਿੰਘ ਅਯਾਲੀ ਨਾ ਬਿਕਰਮ ਮਜੀਠੀਆ ਜੀ ਪਾਰਟੀ ਲਈ ਕੰਮ ਕਰਦੇ ਨੇ। ਹੁਣ ਜਿਹੜਾ ਡੈਲੀਗੇਟ ਇਜਲਾਸ ਹੋਇਆ ਉਹਦੇ ਵਿੱਚ ਹਾਜ਼ਰ ਸੀਗੇ, ਚਾਹੇ ਉਹਨਾਂ ਨੇ ਆਪਣੀ ਗੱਲ ਵੀ ਕੀਤੀ ਹੈ।
ਹੂੰ
ਸੋ ਇਸ ਕਰਕੇ ਦੇਖੋ, ਇਹ ਛੋਟੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ ਹਰੇਕ ਪਾਰਟੀ 'ਚ। ਕਾਂਗਰਸ ਦਾ ਹਾਲ ਦੇਖ ਲਓ ਕੀ ਹੈ, ਕਿੰਨੇ ਧੜੇ ਬਣੇ ਹੋਏ ਨੇ।
ਹੂੰ ਹੂੰ
ਹਰੇਕ ਪਾਰਟੀ 'ਚ ਇਹ ਹੁੰਦਾ ਹੀ ਹੈ, ਕਿਉਂਕਿ ਇਹ ਇੰਟਰਨਲ ਡੈਮੋਕ੍ਰੇਸੀ ਆ, ਉੱਥੇ ਤੁਹਾਨੂੰ ਬੋਲਣ ਦੇ ਅਧਿਕਾਰ ਨੇ, ਤੁਸੀਂ ਆਪਣੀ ਗੱਲ ਕਰ ਸਕਦੇ ਹੋ।
ਜੀ।
ਸੋ ਉਸ ਕਰਕੇ ਮਾੜਾ ਮੋਟਾ ਬਾਹਰ ਮੀਡੀਆ ਰਾਹੀਂ ਜਾਂ ਇਉਂ ਲੱਗਦਾ ਪਤਾ ਨਹੀਂ ਵੀ ਪਤਾ ਨਹੀਂ ਕੀ ਗੱਲ ਹੋ ਗਈ, ਪਰ ਇਹ ਗੱਲ ਹੁੰਦੀ ਨਹੀਂ, ਗੱਲ ਤਾਂ ਇੰਟਰਨਲ ਹੁੰਦੀ ਆ, ਮਾੜੀ ਮੋਟੀ ਗੱਲ ਜਿਹੜੀ ਹੁੰਦੀ ਹੈ।
ਨਹੀਂ, ਮਨਪ੍ਰੀਤ ਇਆਲੀ ਨਾ ਹਮੇਸ਼ਾ ਆਪਣੀ ਲਾਈਨ ਅਲੱਗ ਖਿੱਚਦੀ ਨਜ਼ਰ ਆਏ ਨੇ। ਤੁਸੀਂ ਹੁਣ ਮੈਂਬਰ ਪਾਰਲੀਮੈਂਟ ਇਲੈਕਸ਼ਨ ਲੜਿਆ, ਤੁਹਾਡੀ ਮਦਦ ਕੀਤੀ ਗਈ ਉਹਨਾਂ ਵੱਲੋਂ ਜਦੋਂ ਇਲੈਕਸ਼ਨ ਲੜੇ ਮੈਂਬਰ ਪਾਰਲੀਮੈਂਟ?
ਹਾਂ ਬਿਲਕੁਲ ਬਿਲਕੁਲ, ਮੇਰੇ ਨਾਲ ਰਹੇ ਨੇ, ਪੂਰੀ ਮਦਦ ਕੀਤੀ ਹੈ, ਅਕਾਲੀ ਦਲ ਦੀ ਮਦਦ ਕੀਤੀ ਹੈ ਉਹਨੇ, ਅੱਜ ਵੀ ਅਕਾਲੀ ਦਲ ਦੀ ਮਦਦ ਕਰਨਗੇ ਉਹ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ ਹੂੰ
ਇਹ ਤਾਂ ਚਲੋ ਮਾੜੀ ਮੋਟੀ ਗੱਲ ਚੱਲਦੀ ਰਹਿੰਦੀ ਆ ਆਪਸ ਵਿੱਚ ਹੀ ਪਾਰਟੀਆਂ ਦੇ ਵਿੱਚ, ਬਾਕੀ ਅਕਾਲੀ ਦਲ ਅਕਾਲੀ ਦਲ ਹੀ ਆ।
ਹੂੰ ਢਿੱਲੋਂ ਸਾਹਿਬ, ਕੀ ਲੱਗਦਾ ਵੀ ਚਲੋ ਤੁਸੀਂ ਕਿਹਾ ਵੀ ਅਕਾਲੀ ਦਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੁੱਟਬਾਜ਼ੀ ਨਹੀਂ ਹੈ, ਸਾਰੇ ਇਕੱਠੇ ਹੋ ਕੇ ਕੰਮ ਕਰਨਗੇ। ਵੈਸਟ ਦੀ ਚੋਣ ਹੈ ਜਿਹੜੀ, ਤੇ ਪਰਉਪਕਾਰ ਸਿੰਘ ਘੁੰਮਣ ਹੈ ਤਾਂ ਚਲੋ ਪੁਰਾਣੇ ਸਿਆਸਤਦਾਨ ਨੇ, ਪਰ ਇਲੈਕਸ਼ਨ ਦੇ ਵਿੱਚ ਨਵੇਂ ਨੇ ਇੱਕ ਤਰ੍ਹਾਂ ਦੇ। ਹੁਣ ਜੇ ਤੁਹਾਡੇ ਵਰਗੇ ਜਿਹੜੇ ਪਹਿਲਾਂ ਇਲੈਕਸ਼ਨ ਲੜ ਚੁੱਕੇ ਨੇ ਜਾਂ ਕਈ ਹੋਰ ਵੱਡੇ ਲੀਡਰ ਨੇ ਅਕਾਲੀ ਦਲ ਦੇ, ਕੀ ਲੱਗਦਾ ਵੈਸਟ ਦੀ ਚੋਣ ਦੇ ਵਿੱਚੋਂ ਕੱਢ ਕੇ ਲੈ ਜਾਓਗੇ ਪਰ ਘੁੰਮਣ ਸਾਹਿਬ ਨੂੰ ਕਿ ਨਹੀਂ?
ਦੇਖੋ, ਘੁੰਮਣ ਸਾਹਿਬ ਬੜੇ ਤਜਰਬੇਕਾਰ ਨੇ, ਬਾਰ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਪੰਜ ਵਾਰ ਪ੍ਰਧਾਨ ਰਹੇ ਨੇ,
ਹੂੰ ਹੂੰ
ਜਿੱਥੇ ਦੇਖੋ ਬਹੁਤ ਸੁਲਝੇ ਹੋਏ ਦਿਮਾਗ, ਵੱਡੇ ਵੱਡੇ ਦਿਮਾਗਾਂ ਵਾਲੇ ਸਾਰੇ ਵਕੀਲ, ਵਕੀਲਾਂ ਨੇ ਵੋਟ ਕਾਸਟ ਕਰਨੀ ਆ, ਉੱਥੇ ਉਹ ਪੰਜ ਵਾਰ ਪ੍ਰਧਾਨ ਰਹੇ ਨੇ।
ਹੂੰ ਹੂੰ
ਔਰ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਦੇ ਦੋ ਵਾਰ ਮੈਂਬਰ ਰਹੇ ਨੇ, ਜਿਹੜਾ ਪੂਰੇ ਪੰਜਾਬ 'ਚੋਂ ਚੁਣੇ ਜਾਂਦੇ ਆ।
ਹੂੰ
ਬਹੁਤ ਫਿਰ ਮੈਂ ਕਿਹਾ ਐਡਵੋਕੇਟ ਜਨਰਲ ਦਫ਼ਤਰ ਦੇ ਵਿੱਚ ਵੀ ਰਹੇ ਨੇ।
ਬਿਲਕੁਲ।
ਸੋ ਬੜੇ ਤਜਰਬੇਕਾਰ ਤੇ ਬੜੇ ਸਿਆਣੇ ਤੇ ਸੁਲਝੇ ਹੋਏ ਵਿਅਕਤੀ ਨੇ, ਬੜਾ ਉਹਨਾਂ ਦਾ ਰਸੂਖ ਆ, ਬੜਾ ਪਿਆਰ ਆ। ਮੈਂ ਸਮਝਦਾ ਵੀ ਬੜੀ ਸਹੀ ਸੋਚ ਦੇ ਨਾਲ, ਬੜੀ ਵਿਚਾਰ ਦੇ ਨਾਲ ਪ੍ਰਧਾਨ ਸਾਹਿਬ ਨੇ ਤੇ ਪੂਰੀ ਟੀਮ ਨੇ ਸਾਡੀ ਨੇ, ਸੰਸਦੀ ਬੋਰਡ ਨੇ ਉਹਨਾਂ ਦਾ ਨਾਮ ਰਿਕਮੈਂਡ ਕੀਤਾ, ਉਹਨਾਂ ਨੂੰ ਟਿਕਟ ਦਿੱਤੀ ਆ।
ਹੂੰ
ਔਰ ਮੇਰਾ ਖਿਆਲ ਆ ਵੀ ਜਿਸ ਤਰ੍ਹਾਂ ਨਵਾਂ ਚਿਹਰਾ, ਬਿਲਕੁਲ ਲੋਕਾਂ ਲਈ ਕੰਮ ਕਰਨ ਵਾਲਾ ਚਿਹਰਾ, ਪਾਪੂਲਰ ਚਿਹਰਾ, ਔਰ ਮੈਨੂੰ ਲੱਗਦਾ ਵੀ ਜਿਹੜੇ ਬਾਕੀ ਪਹਿਲਾਂ ਪਰਖੇ ਹੋਏ ਨੇ, ਦੇਖੇ ਹੋਏ ਨੇ, ਆਮ ਆਦਮੀ ਪਾਰਟੀ ਦੇ ਵੀ ਤਿੰਨ ਸਾਲ ਦੇਖ ਲਏ ਲੋਕਾਂ ਨੇ, ਆਸ਼ੀਸ਼ ਜੀ ਨੂੰ ਵੀ ਦੇਖਿਆ ਹੋਇਆ, ਉਹਨਾਂ ਦਾ ਰਵੱਈਆ ਵੀ ਦੇਖਿਆ ਹੋਇਆ, ਸਾਰਾ ਕੁਝ ਦੇਖਿਆ ਹੋਇਆ।
ਹੂੰ
ਇਸ ਕਰਕੇ ਮੇਰਾ ਖਿਆਲ ਹੈ ਵੀ ਘੁੰਮਣ ਸਾਹਿਬ ਬੈਸਟ ਕੈਂਡੀਡੇਟ ਨੇ ਔਰ ਬੈਸਟ ਚੁਆਇਸ ਹੋਊਗੀ ਵੈਸਟ ਵਾਲੇ ਲੋਕਾਂ ਦੀ, ਜੇ ਉਹਨਾਂ ਨੂੰ ਉਹ ਮੌਕਾ ਦੇਣ ਤੇ ਉਹਨਾਂ ਲਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਾਰਗਰ ਸਾਬਤ ਹੋਣਗੇ।
ਢਿੱਲੋਂ ਸਾਹਿਬ, ਲੜਾਈ ਵੱਡੀ ਹੈ, ਇਹ ਲੜਾਈ ਛੋਟੀ ਨਹੀਂ ਕਹਿ ਸਕਦੇ ਵੈਸਟ ਲਈ, ਕਿਉਂਕਿ ਲੜਾਈ ਇੱਕ ਤਰ੍ਹਾਂ ਦਾ ਸੰਜੀਵ ਅਰੋੜਾ ਨਹੀਂ ਲੜ ਰਹੇ, ਇਹ ਕੇਜਰੀਵਾਲ ਲੜ ਰਿਹਾ।
ਦੇਖੋ, ਵੈਸਟ ਲੁਧਿਆਣਾ ਜਿਹੜੀ ਸੀਟ ਆ ਨਾ ਜੀ, ਵੈਸਟ ਲੁਧਿਆਣਾ ਜਿਹੜੀ ਸੀਟ ਆ ਨਾ ਜੀ, ਜੇ ਪੰਜਾਬ ਦੀ ਸਭ ਤੋਂ ਸਿਆਣੇ ਤੇ ਪੜ੍ਹੇ ਲਿਖੇ ਵਪਾਰੀ ਵਰਗ, officers, retired persons, middle, upper middle ਤੇ ਅਪਰ ਕਲਾਸ ਲੋਕ ਰਹਿੰਦੇ ਇੱਥੇ ਜ਼ਿਆਦਾ, ਸਿਆਣੇ ਲੋਕ ਜਿਹਨਾਂ ਨੂੰ ਕਹਿੰਦੇ ਆ, ਜਿਹੜੇ ਇਹ ਫੈਸਲੇ ਕਰਨ ਯੋਗ ਨੇ, ਜੇ ਸਹੀ ਫੈਸਲਾ ਕਰਨ ਯੋਗ ਨੇ, ਪ੍ਰਭਾਵ ਨਹੀਂ ਹੋ ਸਕਦਾ ਇਹਨਾਂ ਤੇ, ਇਹ ਪ੍ਰਭਾਵ ਨਹੀਂ ਕਬੂਲ ਸਕਦੇ ਕਿਸੇ ਦਾ।
ਹਾਂ, ਕਿਉਂਕਿ ਉਹਦਾ ਰਸਤਾ ਖੁੱਲਣਾ ਉੱਥੋਂ। ਹਾਂ ਹੂੰ ਹੂੰ ਜੀ
ਚਾਹੇ ਇੱਥੇ ਕੇਜਰੀਵਾਲ ਕੀ, ਦੇਖੋ ਕੇਜਰੀਵਾਲ ਸਿਸੋਦੀਆ ਦਾ ਪ੍ਰਭਾਵ ਪੰਜਾਬ ਦੇ ਲੋਕਾਂ ਨੇ ਕਬੂਲਣਾ ਹੀ ਕੀ ਹੈ, ਕਿਉਂਕਿ ਬਾਹਰੀ ਲੋਕ ਨੇ।
ਹੂੰ
ਤੇ ਸਾਡੇ ਜਿਹੜੇ ਮੁੱਖ ਮੰਤਰੀ ਆ ਉਹ ਕਿਸ ਤਰ੍ਹਾਂ ਦੇ ਡਰਾਮੇ ਕਰਦੇ ਨੇ, ਉਹਨਾਂ ਨੂੰ ਤਾਂ ਹੁਣ ਦੇਖੋ ਕਿਸ ਕੀ ਲੱਕ ਵਧਾਈਏ। ਕੱਲ ਵਿਆਹ ਦੇ ਵਿੱਚ ਨੱਚੀ ਜਾਂਦੇ ਸੀ, ਉਹਨਾਂ ਨੂੰ ਕੀ ਲੱਕ ਵਧਾਈਏ।
ਹੂੰ
ਦੇਖੋ, ਅਸੀਂ ਇਹਨਾਂ ਨੂੰ ਨੱਚਣ ਵਾਸਤੇ ਥੋੜਾ ਬਣਾਇਆ ਸੀ, ਟੱਪਣ ਵਾਸਤੇ ਥੋੜਾ ਬਣਾਇਆ ਸੀ, ਇਹਨਾਂ ਤੋਂ ਫੈਸਲੇ ਲੈਣੇ ਸੀ।
ਹੂੰ
ਉਹਨਾਂ ਨੇ ਇੱਕ ਵੀ ਪੰਜਾਬ ਹੇਤੂ ਫੈਸਲਾ ਨਹੀਂ ਕੀਤਾ, ਪੰਜਾਬ ਦੇ ਸਰਮਾਏ ਨੂੰ ਲੁਟਾਇਆ ਹੀ ਲੁਟਾਇਆ ਵਾ, ਪੰਜਾਬ ਦੇ ਹਿੱਤਾਂ ਦੇ ਵਿੱਚ ਕੋਈ ਗੱਲ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਹੱਥ ਵਿੱਚ ਫੈਸਲੇ ਲੈਣ ਦੀ ਤਾਕਤ ਹੀ ਹੈ ਨਹੀਂ।
ਹੂੰ
ਤਾਕਤ ਕਿਤੇ ਹੋਰ ਹੈ, ਫੈਸਲੇ ਕਿਤੇ ਹੋਰ ਹੁੰਦੇ ਨੇ, ਸਿਰਫ ਇਹਨਾਂ ਦੇ ਸਾਈਨ ਹੁੰਦੇ ਨੇ। ਸੋ ਇਸ ਕਰਕੇ ਇਹਨਾਂ ਤੇ ਲੋਕਾਂ ਨੇ ਹੁਣ ਭਰੋਸਾ ਨਹੀਂ ਕਰਨਾ। ਸਭ ਤੋਂ ਪੜ੍ਹੇ ਲਿਖੇ ਲੋਕ ਨੇ, ਸਹੀ ਫੈਸਲਾ ਕਰਨਗੇ ਔਰ ਸਹੀ ਫੈਸਲਾ ਸਰਦਾਰ ਪਰਉਪਕਾਰ ਸਿੰਘ ਘੁੰਮਣ ਹੀ ਹੈ।
ਕੀ ਲੱਗਦਾ ਵੀ ਤੁਹਾਡੀ ਪੁਰਾਣੇ ਸਾਥੀ ਰਹੇ ਨੇ ਬੀਜੇਪੀ, ਉਹਨਾਂ ਨੇ ਹਜੇ ਤੱਕ ਪੱਤੇ ਨਹੀਂ ਖੋਲੇ ਵੈਸਟ ਸੀਟ ਤੋਂ।
ਹੂੰ ਹੂੰ
ਕੀ ਲੱਗਦਾ ਵੀ ਅਕਾਲੀ ਦਲ ਅਲੱਗ ਲੜੇਗਾ ਤੇ ਬੀਜੇਪੀ ਅਲੱਗ ਲੜੇਗੀ? ਲੱਗਦਾ ਵੀ ਉਹ ਜਿਹੜੀ ਤੁਸੀਂ ਗੈਪ ਹੈ ਉਹਨੂੰ ਕਵਰ ਕਰ ਪਾਓਗੇ? ਕਿਉਂਕਿ ਪਹਿਲਾਂ ਤੁਸੀਂ ਇਕੱਠੇ ਲੜਦੇ ਸੀ ਤਾਂ ਰਿਜ਼ਲਟ ਕੁਝ ਹੋਰ ਸੀ, ਅੱਜ ਜੇ ਤੁਸੀਂ ਅਲੱਗ-ਅਲੱਗ ਲੜਦੇ ਹੋ ਤੁਹਾਨੂੰ ਲੱਗਦਾ ਨਹੀਂ ਵੀ ਰਿਜ਼ਲਟ ਕੁਝ ਹੋਰ ਆਣਗੇ?
ਨਹੀਂ ਨਹੀਂ, ਰਿਜ਼ਲਟ ਬਹੁਤ ਪੋਜ਼ਿਟਿਵ ਆਉਣਗੇ, ਸਾਨੂੰ ਬੜੀ ਬੜੀ ਹੋਪ ਆ ਵੀ ਵਧੀਆ ਰਿਜ਼ਲਟ ਆਊਗਾ, ਸਹੀ ਰਿਜ਼ਲਟ ਆਊਗਾ। ਬੀਜੇਪੀ ਠੀਕ ਹੈ
ਨਹੀਂ, ਵੋਟ ਡਿਵਾਈਡ ਹੋ ਜਾਂਦੇ ਨੇ ਢਿੱਲੋਂ ਸਾਹਿਬ, ਕਿਉਂਕਿ ਜਦੋਂ ਇੱਕ ਥਾਂ ਤੇ ਲੜਨਾ ਤੁਸੀਂ ਜਿੱਥੇ ਇਕੱਠੇ ਇਕੱਠੇ ਲੜੇ ਤਾਂ ਠੀਕ ਹੈ, ਜੇ ਅਲੱਗ-ਅਲੱਗ ਲੜੇ ਤਾਂ ਫਿਰ ਅਲੱਗ-ਅਲੱਗ ਹੋ ਗਏ।
ਨਹੀਂ, ਬਹੁਤ ਐਸੀਆਂ ਵੋਟਾਂ ਵੀ ਹੁੰਦੀਆਂ ਜਿਹੜੀਆਂ ਘੱਟ ਕਰਕੇ ਨਹੀਂ ਵੀ ਪੈਂਦੀਆਂ, ਹੋਰ ਕਿਸੇ ਪਾਸੇ ਪੈ ਜਾਂਦੀਆਂ ਨੇ, ਹੁਣ ਇਕੱਲੇ ਹੋਣ ਕਰਕੇ ਵੱਧ ਵੀ ਪੈ ਸਕਦੀਆਂ।
ਹੂੰ ਹੂੰ ਹੂੰ
ਇਦਾਂ ਦੀ ਕੋਈ ਗੱਲ ਨਹੀਂ ਹੈ, ਇਹ ਆ ਭੁਲੇਖਾ ਹੁੰਦਾ। ਦੇਖੋ ਤੁਹਾਡੇ ਸਾਹਮਣੇ ਰਿਜ਼ਲਟ ਦੇਖੋ ਆਊਗਾ, ਪੂਰੇ ਪੰਜਾਬ ਦਾ ਸਤਾਈ ਦੇਖ ਲਓ ਰਿਜ਼ਲਟ ਕੀ ਆਊਗਾ।
ਹੂੰ
ਕਿਉਂਕਿ ਕਈ ਥਾਵਾਂ ਤੇ ਨੁਕਸਾਨ ਵੀ ਹੁੰਦਾ ਹੈ ਇਕੱਠ ਜੋੜ ਦਾ, ਜਿੱਥੇ ਫਾਇਦਾ ਹੁੰਦਾ ਨਾ ਨੁਕਸਾਨ ਵੀ ਹੁੰਦਾ।
ਮਤਲਬ ਦੋ ਹਜ਼ਾਰ ਸਤਾਈ ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਮੁੜ ਵਾਪਸੀ ਕਰਨ ਜਾ ਰਿਹਾ?
ਬਿਲਕੁਲ ਸੌ ਪਰਸੈਂਟ।
ਹੂੰ
ਅੱਜ ਪੰਜਾਬ ਦੇ ਲੋਕਾਂ ਦੀ ਲੋੜ ਬਣ ਗਿਆ ਅਕਾਲੀ ਦਲ।
ਹੂੰ
ਅੱਜ ਜਿਹੜਾ ਅਕਾਲੀ ਦਲ ਆ, ਲੋਕ ਦੇਖ ਰਹੇ ਨੇ, ਜਿਵੇਂ ਨਾ ਦੂਰੋਂ ਦੇਖਦੇ ਹੁੰਦੇ ਆ ਆਪਾਂ ਮੱਥੇ ਤੇ ਹੱਥ ਰੱਖ ਕੇ ਵੀ ਕਦੋਂ ਆ ਰਿਹਾ ਬੰਦਾ ਫਲਾਣਾ, ਦੂਰ ਚਲਿਆ ਗਿਆ ਸੀ, ਆ ਨਹੀਂ ਰਿਹਾ, ਦੇਖਦੇ ਆ। ਉਵੇਂ ਨਿਹਾਰਦੇ ਨੇ ਪੰਜਾਬ ਦੇ ਲੋਕ ਵੀ ਯਾਰ ਜਿੰਨਾ ਜਲਦੀ ਅਕਾਲੀ ਦਲ ਆਜੂ ਓਨਾ ਪੰਜਾਬ ਦਾ ਭਲਾ, ਓਨਾ ਪੰਜਾਬ ਦਾ ਫਾਇਦਾ।
ਪਰ ਲੋਕ ਅਕਸਰ ਭੁੱਲ ਜਾਂਦੇ ਢਿੱਲੋਂ ਸਾਹਿਬ, ਤੁਸੀਂ ਬਤੌਰ ਐਮਐਲਏ ਰਹੇ, ਪੰਜ ਸਾਲ ਤੁਸੀਂ ਕੰਮ ਕੀਤਾ, ਕਈ ਡਿਵੈਲਪਮੈਂਟ ਕਰਾਈ, ਪਰ ਲੋਕ ਤੁਹਾਨੂੰ ਭੁੱਲ ਗਏ, ਤੁਹਾਨੂੰ ਹਰਾਤਾ ਲੋਕਾਂ ਨੇ।
ਨਹੀਂ, ਲੋਕ ਲੋਕ ਵੋਟ ਨਾ
ਫਿਰ ਤੁਹਾਡੇ ਤੋਂ ਬਾਅਦ ਇੱਕ ਕਾਂਗਰਸ ਦੇ ਐਮਐਲਏ ਸੰਜੇ ਤਲਵਾੜ, ਉਹਨਾਂ ਨੇ ਦਾਅਵਾ ਕੀਤਾ ਮੈਂ ਅਰਬਾਂ ਰੁਪਏ ਦੇ ਕੰਮ ਕਰਾਏ, ਉਹਨਾਂ ਨੂੰ ਵੀ ਲੋਕਾਂ ਨੇ ਹਰਵਾਤਾ। ਤੇ ਕੀ ਦੇਖਦੇ ਵੀ ਲੋਕ ਤਾਂ ਬਹੁਤ ਛੇਤੀ ਭੁੱਲ ਜਾਂਦੇ ਨੇ ਇਹ ਚੀਜ਼ਾਂ, ਵੀ ਕਿੱਦਾਂ ਇੰਪਲੀਮੈਂਟ ਕਰੋਗੇ ਦੋ ਹਜ਼ਾਰ ਸਤਾਈ 'ਚ ਵੀ ਅਕਾਲੀ ਦਲ ਆਏਗਾ ਦੁਬਾਰਾ?
ਨਹੀਂ, ਲੋਕ ਜੇ ਜੇ ਦੇਖੋ ਭੁੱਲ ਵੀ ਜਾਂਦੇ ਨੇ, ਯਾਦ ਵੀ ਰੱਖਦੇ ਨੇ।
ਹਾਂ ਹਾਂ
ਦੇਖੋ, ਮੈਂ ਤੇ ਚਾਹੇ ਮੈਂ ਉਹ ਤੋਂ ਹਾਰ ਗਿਆ, ਚਲੋ ਉਹ ਤੋਂ ਤਲਵਾਰ ਤੋਂ, ਉਦੋਂ ਬਾਅਦ ਭੋਲਾ ਵੀ ਜਿੱਤ ਗਿਆ, ਹੁਣ ਮੈਂ ਲੋਕ ਸਭਾ ਵੀ ਹਾਰ ਗਿਆ, ਪਰ ਤੁਸੀਂ ਪੂਰੇ ਲੁਧਿਆਣੇ 'ਚ ਜਾਂ ਪੂਰੇ ਪੰਜਾਬ 'ਚ ਘੁੰਮ ਲਓ, ਸਾਨੂੰ ਕੋਈ ਨਿੰਦਦਾ ਤਾਂ ਨਹੀਂ ਨਾ, ਮਾੜਾ ਤਾਂ ਨਹੀਂ ਕਹਿੰਦਾ ਵੀ ਇਹ ਮਾੜਾ ਬੰਦਾ ਹੀ ਤਾਂ ਹਾਰਿਆ।
ਹਾਂ। ਹੂੰ ਹੂੰ ਹੂੰ
ਸਾਡੇ ਤੇ ਕੋਈ ਜੂਏ ਦਾ, ਦੜੇ ਦਾ, ਸੱਟੇ ਦਾ ਤਾਂ ਆਰੋਪ ਨਹੀਂ ਨਾ, ਕਿਸੇ ਦਾ ਘਰ ਪੱਟਣ ਦਾ ਆਰੋਪ ਤਾਂ ਨਹੀਂ ਨਾ, ਸਾਡਾ ਕੋਈ ਪਲਾਟਾਂ ਤੇ ਕਬਜ਼ੇ ਕਰਨ ਦਾ ਆਰੋਪ, ਮਾੜਾ ਕੰਮ ਤਾਂ ਨਹੀਂ ਅਸੀਂ ਕੋਈ ਕਰਕੇ ਗਏ ਨਾ।
ਹੂੰ ਹੂੰ
ਜੋ ਸਾਡੀ ਜ਼ਿੰਮੇਵਾਰੀ ਸੀ ਅਸੀਂ ਇਮਾਨਦਾਰੀ ਨਾਲ ਨਿਭਾਈ ਆ। ਇੱਕ ਵੀ ਲੁਧਿਆਣੇ 'ਚ ਉਂਗਲ ਨਹੀਂ ਉੱਠ ਸਕਦੀ, ਤੇ ਉਹਨਾਂ ਲੋਕਾਂ ਦੇ ਤਾਂ ਉਂਗਲਾਂ ਹੀ ਉੱਠਦੀਆਂ ਨੇ ਸਾਰੀਆਂ। ਰਾਜਨੀਤੀ ਦੇ ਵਿੱਚ ਦੇਖੋ, ਸਭ ਤੋਂ ਉੱਤਮ ਕਿਰਦਾਰ ਹੁੰਦਾ ਕਿਸੇ ਬੰਦੇ ਦਾ ਕਿਰਦਾਰ, ਕਰੈਕਟਰ, ਜਿਹਦੇ ਕੋਲ ਧੀਆਂ ਨੇ ਵੀ ਆਉਣਾ, ਭੈਣਾਂ ਨੇ ਵੀ ਆਉਣਾ ਕੰਮ ਕਰਾਉਣ ਵਾਸਤੇ, ਅਸੀਂ ਵੀ ਲੋਕਾਂ ਦੇ ਘਰਾਂ 'ਚ ਜਾਣਾ, ਧੀਆਂ ਭੈਣਾਂ ਵਾਲੇ ਘਰਾਂ 'ਚ।
ਜੀ, ਹੂੰ
ਤੇ ਜੇ ਰਾਜਨੀਤਿਕ ਬੰਦੇ ਦਾ ਕਰੈਕਟਰ ਲੂਜ਼ ਆ, ਜਿਹਦੇ ਤੇ ਪਿਕਨਿਕ ਮਨਾਉਣ ਦੇ ਦੋਸ਼ ਲੱਗਦੇ ਹੋਣ, ਜਿਹਦੇ ਮੁਜਰੇ ਕਰਾਉਣ ਦੇ ਦੋਸ਼ ਲੱਗਦੇ ਹੋਣ, ਜਿਹਦੇ ਨੇ ਲੋਕਾਂ ਦੇ ਘਰ ਪੱਟਣ ਦੇ ਦੋਸ਼ ਲੱਗਦੇ ਹੋਣ, ਐਸੇ ਬੰਦੇ ਰਾਜਨੀਤੀ 'ਚ ਤੁਰੇ ਹੋਣ ਤਾਂ ਮੇਰਾ ਖਿਆਲ ਹੈ ਵੀ ਸਾਡੇ ਵਰਗੇ ਬੰਦਿਆਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਸੇਵਾ ਅਸਲ ਵਿੱਚ ਤਾਂ ਸੇਵਾ ਦੀ ਭਾਵਨਾ ਨਾਲ ਅਸੀਂ ਇਹ ਲਾਈਨ 'ਚ ਆਏ ਹਾਂ।
ਹੂੰ ਹੂੰ
ਇਹ ਲੋਕ ਵਪਾਰ ਕਰਨ ਵਾਸਤੇ ਆਏ ਨੇ, ਨਾਲ ਲੋਕਾਂ ਨੂੰ ਲੋਕਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾਉਣ ਵਾਸਤੇ ਲੋਕ ਆਏ ਨੇ। ਇਹ ਰਾਜਨੀਤੀ ਦਾ ਇਹਨਾਂ ਨੇ ਬਹੁਤ ਜ਼ਿਆਦਾ ਹਾਲ ਮਾੜਾ ਕਰਤਾ। ਸਾਡੇ ਵਰਗੇ ਲੋਕਾਂ ਤੇ ਵੀ ਇਹ ਨਾਲ ਲੋਕਾਂ ਦੀ ਜਿਹੜੀ ਸੰਦੇਹ ਪ੍ਰਗਟ ਕਰਦੇ ਨੇ ਵੀ ਯਾਰ ਸਾਰੇ ਇੱਕੋ ਜਿਹੇ ਹੋਣਗੇ, ਜਿਹਦੇ ਨਾਲ ਸਾਨੂੰ ਵੀ ਇਹ ਤਾਂ ਖਮਿਆਜਾ ਭੁਗਤਣਾ ਪੈਂਦਾ।
ਹੂੰ
ਪਰ ਮਾੜੇ ਘੱਟ ਨੇ, ਚੰਗੇ ਜ਼ਿਆਦਾ ਨੇ, ਪਰ ਚੰਗਿਆਂ ਨੂੰ ਮਾੜੇ ਲਵੇੜ ਦਿੰਦੇ ਨੇ। ਜਿਵੇਂ ਕਹਿੰਦੇ ਨੇ ਇੱਕ ਮੱਝ ਛੱਪੜ ਚੋਂ ਪੂੰਛਾਂ ਮਾਰ ਮਾਰ ਕੇ ਬਾਕੀਆਂ ਨੂੰ ਵੀ ਲਵੇੜ ਦਿੰਦੀ ਹੈ, ਉਹ ਹਾਲ ਇਹਨਾਂ ਲੋਕਾਂ ਨੇ ਸਾਡਾ ਵੀ ਕਰਤਾ।
ਹੂੰ ਤੇ ਹੁਣ ਮੈਂ ਦੁਬਾਰਾ ਆਉਣਾ ਵੈਸਟ ਦੀ ਗੱਲ ਤੇ ਵੀ, ਵੈਸਟ ਦੇ ਵਿੱਚ ਕੈਡਰ ਅਕਾਲੀ ਦਲ ਦਾ ਤੁਸੀਂ ਕਹਿੰਦੇ ਹੋ ਮਜ਼ਬੂਤ ਹੈ, ਕੌਂਸਲਰ ਤੁਹਾਡੇ ਉੱਥੇ ਨਾਂ ਦੇ ਬਰਾਬਰ ਨੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਹੈ, ਉਹਦੀ ਜ਼ਿਆਦਾ ਕੌਂਸਲਰ ਨੇ ਉੱਥੇ, ਜਾਂ ਕਾਂਗਰਸ ਦੇ ਵਿੱਚ ਜ਼ਿਆਦਾ ਕੌਂਸਲਰ ਨੇ। ਵੀ ਲੜਾਈ ਬਹੁਤ ਵੱਡੀ ਹੈ, ਲੜਾਈ ਬਹੁਤ ਲੰਬੀ ਹੈ, ਇਹਨੂੰ ਕਿੱਦਾਂ ਤੁਸੀਂ ਦੇਖਦੇ ਹੋ, ਅਕਾਲੀ ਦਲ ਇਕਜੁੱਟ ਹੋ ਕੇ ਕਿੱਦਾਂ ਲੜੇਗਾ ਤੇ ਕਿੱਦਾਂ ਤੁਹਾਨੂੰ ਜਿੱਤ ਪ੍ਰਾਪਤ ਹੋਏਗੀ, ਇਹ ਮਾੜਾ ਜਿਹਾ ਤੇ ਚਾਨਣ ਪਾਉਣ ਦੀ ਲੋੜ ਆ ਥੋੜ੍ਹੀ।
ਇਲੈਕਸ਼ਨ ਕੋਈ ਵੀ ਛੋਟੀ ਨਹੀਂ ਹੁੰਦੀ, ਸਾਰੀਆਂ ਵੱਡੀਆਂ ਹੁੰਦੀਆਂ ਨੇ।
ਹੂੰ ਨਹੀਂ, ਇਹ ਜ਼ਿਆਦਾ ਵੱਡੀਆਂ ਨੇ, ਇਹ ਹੁਣ ਨੈਸ਼ਨਲ ਲੈਵਲ ਦੀ ਇਲੈਕਸ਼ਨ ਬਣ ਗਈ ਹੋਈ ਹੈ, ਕਿਉਂਕਿ ਕੇਜਰੀਵਾਲ ਨੇ ਪਾਰਟਿਸਿਪੇਟ ਮੁੱਖ ਤੌਰ ਤੇ ਕਰਨਾ ਹੈ, ਆਸ਼ੂ ਵੀ ਇੱਕ ਵੱਡਾ ਨਾਮ ਨੇ, ਦਿੱਲੀ ਦੇ ਲੀਹਾਂ ਤੱਕ ਉਹ ਲੜਾਈ ਲੈ ਕੇ ਪਹੁੰਚ ਗਏ ਹੋਏ ਨੇ, ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ, ਤੇ ਬੀਜੇਪੀ ਵੀ ਹੁਣ ਤਾਕ ਦੇ ਵਿੱਚ ਹੈ ਵੀ ਕੋਈ ਵੱਡਾ ਚਿਹਰਾ ਇੱਥੇ ਲਿਆ ਕੇ ਫਿੱਟ ਕੀਤਾ ਜਾਵੇ ਤਾਂ ਕਿ ਲੜਾਈ ਜਿਹੜੀ ਹੈ ਉਹ ਮੁੱਖ ਤੌਰ ਤੇ ਲੜੀ ਜਾਵੇ।
ਇਲੈਕਸ਼ਨ
ਤੇ ਅਕਾਲੀ ਦਲ ਨੇ ਹੁਣ ਘੁੰਮਣ ਸਾਹਿਬ ਨੂੰ ਟਿਕਟ ਦੇ ਕੇ ਨਵਾਜਿਆ, ਕਿੱਦਾਂ ਦੇਖਦੇ ਹੋ ਵੀ ਕਿੱਦਾਂ ਸੈਟਲਮੈਂਟ ਕਿੱਦਾਂ ਕਰੋਗੇ ਵੀ ਵੱਡੇ ਚਿਹਰੇ ਤੁਸੀਂ ਵੀ ਲਿਆਓਗੇ ਇੱਥੇ, ਕਿਉਂਕਿ ਇਲੈਕਸ਼ਨ ਤਾਂ ਵੱਡਾ ਹੈ ਹੀ ਹੈ।
ਦੇਖੋ, ਚਲੋ ਚਿਹਰਾ ਸਾਡੇ ਪ੍ਰਧਾਨ ਸਾਹਿਬ ਇਲੈਕਸ਼ਨ ਲੜਨਗੇ, ਆਪ ਖੁਦ ਆਉਣਗੇ, ਮਜੀਠੀਆ ਸਾਹਿਬ ਆਉਣਗੇ, ਸਾਡੇ ਕੋਲ ਚਿਹਰੇ ਵੱਡੇ ਨੇ।
ਹੂੰ ਹੂੰ ਹੂੰ
ਗੱਲ ਵਿਜ਼ਨ ਦੀ ਆ, ਗੱਲ ਮੁੱਖ ਮੰਤਰੀ ਦੇ ਚਿਹਰਿਆਂ ਦੀ ਆ।
ਹੂੰ ਹੂੰ
ਸਾਡੇ ਕੋਲੇ ਮੁੱਖ ਮੰਤਰੀ ਦੇ ਚਿਹਰੇ ਗਿਣੋ ਕੌਣ ਨੇ।
ਹੂੰ
ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜਿਨ੍ਹਾਂ ਨੇ ਕਰਕੇ ਦਿਖਾਇਆ ਹੋਇਆ, ਪੰਜਾਬ ਦੀ ਕਾਇਆ ਕਲਪ ਕੀਤੀ ਹੈ, ਪੰਜਾਬ ਨੂੰ ਜੋ ਲੋੜਾਂ ਸੀ ਪੂਰੀਆਂ ਕੀਤੀਆਂ ਨੇ।
ਹੂੰ ਹੂੰ ਹੂੰ
ਇੱਕ ਪਾਸੇ ਭਗਵੰਤ ਮਾਨ ਆ, ਜਿਹਦਾ ਕੋਈ ਵਿਜ਼ਨ ਹੀ ਹੈ ਨਹੀਂ। ਇੱਕ ਪਾਸੇ ਰਾਜਾ ਵੜਿੰਗ ਜੀ ਨੇ, ਜਿਹੜੇ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਦਾ ਦੱਸੋ ਅੱਜ ਨੌ ਮਹੀਨੇ ਹੋ ਗਏ ਮੈਂਬਰ ਪਾਰਲੀਮੈਂਟ ਆਫ ਲੁਧਿਆਣਾ, ਇੱਕ ਵੀ ਉਹਨਾਂ ਨੇ ਲੁਧਿਆਣੇ ਲਈ ਕੁਛ ਕਰਕੇ ਦਿਖਾਇਆ ਹੋਵੇ?
ਹੂੰ
ਨੌ ਮਹੀਨੇ ਬੀਤ ਗਏ ਹਨਾ।
ਹੂੰ ਬਿਲਕੁਲ।
ਇੱਥੇ ਹਸਪੀਟਲਾਂ ਦੀ ਗੱਲਾਂ ਕਰਦੇ ਸੀ, ਇੱਥੇ ਸਟੇਡੀਅਮ ਦੀਆਂ ਗੱਲਾਂ ਕਰਦੇ ਸੀ, ਇੱਥੇ ਯੂਨੀਵਰਸਿਟੀ ਦੀਆਂ ਗੱਲਾਂ ਕਰਦੇ ਸੀ। ਕੋਈ ਆਈ, ਕੋਈ ਗੱਲ ਹੋਈ? ਕੋਈ ਤੁਸੀਂ ਸੁਣਿਆ ਕੋਈ ਲੁਧਿਆਣੇ ਦੀ ਗੱਲ ਕਰਦੇ, ਇੰਡਸਟਰੀ ਦੀ ਗੱਲ ਕਰਦੇ ਕਿਤੇ ਉੱਥੇ?
ਹੂੰ
ਇੱਕ ਉਹ ਨੇ, ਇੱਕ ਸੁਨੀਲ ਜਾਖੜ ਜੀ ਨੇ ਪ੍ਰਧਾਨ।
ਹੂੰ
ਇਹਨਾਂ ਸਾਰਿਆਂ ਨੂੰ ਬਿਠਾ ਲਓ ਤੁਸੀਂ ਆਪਣੇ ਸਟੂਡੀਓ ਬੁਲਾ ਕੇ, ਇਹਨਾਂ ਦੇ ਵਿਜ਼ਨ ਪੁੱਛੋ ਕੀ ਹੈ ਤੁਹਾਡਾ, ਤੁਹਾਡਾ ਲੁਧਿਆਣੇ ਪੰਜਾਬ ਵਾਸਤੇ ਪਲਾਨ ਕੀ ਹੈ, ਅੱਗੇ ਤੁਸੀਂ ਤੁਹਾਡਾ ਬਲੂ ਪ੍ਰਿੰਟ ਕੀ ਹੈ, ਤੁਸੀਂ ਕਰਨਾ ਕੀ ਚਾਹੁੰਦੇ ਹੋ, ਕਿਵੇਂ ਕਰੋਗੇ?
ਹੂੰ
ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਬਰਾਬਰ ਇਹਨਾਂ ਦਾ ਇਹ ਜ਼ੀਰੋ ਨੇ ਸਾਰੇ। ਅੱਜ ਲੜਾਈ ਜਿਹੜੀ ਆਉਣ ਵਾਲੇ ਸਮੇਂ 'ਚ ਹੋਣੀ ਆ, ਉਹ ਹੋਣੀ ਆ ਮੁੱਖ ਮੰਤਰੀ ਦੇ ਚਿਹਰੇ ਤੇ, ਵਿਜ਼ਨ ਤੇ, ਪੰਜਾਬ ਪ੍ਰਤੀ ਕੀ ਤੁਹਾਡੀ ਵਫਾਦਾਰੀ ਹੈ, ਤੁਸੀਂ ਪੰਜਾਬ ਦਾ ਕਰ ਕੀ ਸਕਦੇ ਹੋ, ਤੁਸੀਂ ਪੰਜਾਬ ਨੂੰ ਕਿਵੇਂ ਅੱਗੇ ਵਧਾ ਸਕਦੇ ਹੋ, ਪੰਜਾਬ ਦੀਆਂ ਇੰਨੀਆਂ ਜਿਹੜੀਆਂ ਇਹਨਾਂ ਸਮੱਸਿਆਵਾਂ ਨੇ ਕਿਵੇਂ ਦੂਰ ਕਰ ਸਕਦੇ ਹੋ, ਕਿਹੜਾ ਲੜਾਈ ਲੜ ਸਕਦਾ ਪੰਜਾਬ ਦੀ। ਅੱਜ ਪੰਜਾਬ ਦੀ ਲੜਾਈ ਤੇ ਗੱਲ ਹੋਣੀ ਹੈ। ਇਸ ਕਰਕੇ ਜਿੰਨੇ ਮਰਜ਼ੀ ਚਿਹਰੇ ਆ ਜਾਣ, ਗੱਲ ਪੰਜਾਬ ਦੀ ਹੋਣੀ ਹੈ ਤੇ ਕਰਨ ਵਾਲਾ ਕੌਣ ਆ ਉਹ ਲੋਕਾਂ ਨੂੰ ਪਤਾ।
ਕੀ ਲੱਗਦਾ ਵਿਛੜੇ ਦੋ ਭਰਾ ਦੋ ਹਜ਼ਾਰ ਸਤਾਈ ਚ ਇਕੱਠੇ ਹੋ ਸਕਦੇ? ਬੀਜੇਪੀ ਤੇ ਅਕਾਲੀ ਦਲ ਦੀ ਗੱਲ ਕਰਦਾ।
ਦੇਖੋ, ਇਹ ਵੱਡੀਆਂ ਇਹ ਵੱਡਿਆਂ ਦੀਆਂ ਗੱਲਾਂ ਨੇ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਹੂੰ ਹੂੰ
ਮੈਨੂੰ ਇਹਦੇ ਐਵੇਂ ਮੈਂ ਤੁਹਾਨੂੰ ਕਹਿ ਮੈਂ ਇਹ ਵੱਡੀਆਂ ਗੱਲਾਂ ਨੇ, ਵੱਡੀਆਂ ਗੱਲਾਂ ਵੱਡੇ ਜਾਣਨ।
ਹੂੰ ਸੋ ਕੀ ਮੈਸੇਜ ਹੈ ਲੁਧਿਆਣਾ ਵੈਸਟ ਦੇ ਵੋਟਰਾਂ ਲਈ ਤੁਹਾਡੇ ਵੱਲੋਂ?
ਮੇਰਾ ਤਾਂ ਇਹ ਬੇਨਤੀ ਆ, ਦੇਖੋ ਮੈਸੇਜ ਤਾਂ ਨਹੀਂ ਮੈਂ ਦੇ ਸਕਦਾ, ਮੈਂ ਬੇਨਤੀ ਕਰ ਸਕਦਾ ਵੀ ਭਾਈ ਤੁਸੀਂ ਆਪਣੇ ਵਾਸਤੇ ਦੇਖੋ, ਜਿਹੜੀ ਸਰਕਾਰ ਹੈ ਠੀਕ ਹੈ ਵੀ ਸਰਕਾਰ ਤੇ ਕੋਈ ਅਸਰ ਨਹੀਂ ਇਲੈਕਸ਼ਨ ਦਾ, ਉਹਨਾਂ ਕੋਲੇ ਬਾਨਵੇਂ ਪਤਾ ਨਹੀਂ ਚੁਰਾਨਵੇਂ ਐਮ ਐਲ ਏ ਆ, ਸਰਕਾਰ ਢਹਿਣੀ ਨਹੀਂ, ਸਰਕਾਰ ਬਣਨੀ ਨਹੀਂ।
ਹੂੰ ਹੂੰ ਜੀ ਹੂੰ
ਪਰ ਜਿਹੜੀ ਜੇ ਤੁਸੀਂ ਸਹੀ ਫੈਸਲਾ ਕਰੋਗੇ, ਸਰਕਾਰ ਦੇ ਖਿਲਾਫ ਫੈਸਲਾ ਕਰੋਗੇ, ਤੇ ਸਰਕਾਰ ਜਿਹੜੇ ਕੀਤੇ ਹੋਏ ਵਾਅਦਿਆਂ ਵੱਲ ਮਾੜਾ ਮੋਟਾ ਉਹਨਾਂ ਤੋਂ ਮਿੱਟੀ ਝਾੜੂਗੀ ਆਪਣੇ ਚੋਣ ਮੈਨੀਫੈਸਟੋ ਤੋਂ, ਮਾੜਾ ਮੋਟਾ ਉਹਨੂੰ ਫਰੋਲੂਗੀ।
ਹੂੰ
ਫਿਰ ਬੀਬੀਆਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਸੀ, ਮੁੜ ਕੇ ਗਿਆਰਾਂ ਸੌ ਕਰਤਾ ਸੀ, ਉਹ ਦੇਣ ਬਾਰੇ ਸੋਚੂਗੀ। ਪੱਚੀ ਸੌ ਰੁਪਇਆ ਪੈਨਸ਼ਨ ਦੇਣ ਬਾਰੇ ਸੋਚੂਗੀ। ਨੌਜਵਾਨਾਂ ਨੂੰ ਜਿਹੜੇ ਬੇਰੁਜ਼ਗਾਰੀ ਭੱਤਾ ਦੇਣ ਦੀ ਗੱਲ ਕੀਤੀ ਸੀ ਉਹ ਦੇਣਗੇ, ਡਿਵੈਲਪਮੈਂਟ ਕਰਨਗੇ, ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਵਿਗੜੀ ਹੋਈ ਹੈ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨਗੇ। ਜੋ ਅੱਜ ਲੁੱਟਾਂ ਹੋ ਰਹੀਆਂ, ਖੋਹਾਂ ਹੋ ਰਹੀਆਂ, ਫਰੋਤੀਆਂ ਮੰਗੀਆਂ ਜਾ ਰਹੀਆਂ, ਇਹਦੇ ਬਾਰੇ ਵੀ ਕੁਝ ਵਿਚਾਰ ਕਰਨਗੇ। ਫਿਰ ਕੁਛ ਨਾ ਕੁਛ ਪੰਜਾਬ ਦੇ ਵਾਸਤੇ ਸੋਚਣ ਦੀ ਕੋਸ਼ਿਸ਼ ਕਰਨਗੇ। ਨਹੀਂ ਤਾਂ ਹੁਣ ਤਾਂ ਬਾਹਰ ਹੀ ਸੋਚਦੇ ਨੇ ਉਹ ਵੀ ਸਾਡੀ ਪਾਰਟੀ ਦਾ ਕਿਤੇ ਪੈਰ ਪਸਰ ਜਾਣ, ਕਦੇ ਕਿੱਥੇ ਕਦੇ ਕਿੱਥੇ ਤੁਰੇ ਹੁੰਦੇ ਨੇ।
ਜੀ
ਸੋ ਇਸ ਕਰਕੇ ਉਹਨਾਂ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ। ਤੇ ਦੂਜੇ ਵੇਖੇ ਹੋਏ ਨੇ, ਆਸ਼ੂ ਜੀ ਵੀ ਵੇਖੇ ਨੇ, ਉਹਨਾਂ ਦਾ ਸੁਭਾਅ ਵੀ ਵੇਖਿਆ, ਉਹਨਾਂ ਦਾ ਕੰਮ ਵੀ ਦੇਖਿਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਵੇਖਿਆ, ਉਹਦੇ ਕੰਮ ਵੀ ਦੇਖਿਆ।
ਹੂੰ
ਜਿਹੜਾ ਐਲੀਵੇਟਡ ਰੋਡ ਆ ਜਿਹੜਾ ਅੱਜ ਚੱਲ ਰਿਹਾ, ਜਿਹਦੇ ਤੇ ਅਸੀਂ ਆਕ ਮਿੰਟੋ ਮਿੰਟੀ ਫਿਰੋਜ਼ਪੁਰ ਚੌਂਕ ਚਲੇ ਜਾਂਦੇ ਆ ਉੱਥੇ ਚੁੰਗੀ ਤੇ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਆ। ਆਹ ਐਲੀਵੇਟਡ ਰੋਡ ਅਕਾਲੀ ਦਲ ਦੀ ਦੇਣ ਆ। ਹਾਂਜੀ, ਜਿੰਨਾ ਸ਼ਹਿਰ ਦਾ ਡਿਵੈਲਪਮੈਂਟ ਆ ਲੁਧਿਆਣੇ ਦੇ ਵਿੱਚ, ਉਹ ਸਾਰੇ ਜਿੰਨੇ ਪਾਰਕਾਂ ਸੁੰਦਰ ਨੇ, ਜਿੰਨੇ ਚੌਂਕ ਸੁੰਦਰ ਨੇ, ਸਾਰੇ ਅਕਾਲੀ ਦਲ ਦੀ ਦੇਣ ਆ। ਜਿਹੜਾ ਸਦਰਨ ਬਾਈਪਾਸ ਆ ਉਹ ਅਕਾਲੀ ਦਲ ਦੀ ਦੇਣ ਆ। ਜੇ ਲਾਡੋਵਾਲ ਬਾਈਪਾਸ ਆ ਅਕਾਲੀ ਦਲ ਦੀ ਦੇਣ ਆ। ਜੇ ਅੱਜ ਸਾਊਥ ਸਿਟੀ ਏਡੀ ਡਿਵੈਲਪ ਹੋਈ ਆ ਤਾਂ ਅਕਾਲੀ ਦਲ ਦੀ ਦੇਣ। ਇਹ ਸਾਰਾ ਸਾਰਾ ਵੈਸਟ ਦੇ ਲੋਕਾਂ ਨੂੰ ਸਭ ਤੋਂ ਵੱਧ ਲਾਭ ਹੋਇਆ ਅਕਾਲੀ ਦਲ ਦੀ ਸਰਕਾਰ ਦਾ।
ਅੱਜ ਇਹਨਾਂ ਦੀ ਇੰਡਸਟਰੀ ਬਹਾਦਰ ਕੇ ਰੋਡ ਤੇ ਆ, ਫੋਕਲ ਪੁਆਇੰਟ ਆ, ਬਾਈਪਾਸ ਚੜ੍ਹ ਕੇ ਮਿੰਟੋ ਮਿੰਟ ਹੀ ਪਹੁੰਚ ਜਾਂਦੇ ਇੰਡਸਟਰੀ 'ਚ, ਜਾਂ ਇਹ ਪੁਲ ਤੋਂ ਚੜ੍ਹ ਕੇ ਸਿੱਧੇ ਜਾ ਕੇ ਉੱਤਰ ਜਾਂਦੇ, ਚੀਮਾ ਚੌਂਕ ਤੋਂ ਅੱਗੇ ਲੰਘ ਜਾਂਦੇ। ਇਹ ਕਿਹਦੀ ਦੇਣ? ਅਕਾਲੀ ਦਲ ਦੀ। ਸੋ ਮੈਂ ਕਹਿੰਦਾ ਸਭ ਤੋਂ ਵੱਧ ਫਾਇਦਾ ਵੈਸਟ ਦੇ ਲੋਕਾਂ ਨੂੰ ਜੇ ਹੋਇਆ ਤਾਂ ਅਕਾਲੀ ਦਲ ਦੀ ਸਰਕਾਰ ਦਾ। ਇਸ ਕਰਕੇ ਮੈਂ ਕਹਿੰਦਾ ਵੀ ਸੋਚਣ ਦੀ ਵੀ ਲੋੜ ਨਹੀਂ ਉਹਨਾਂ ਨੂੰ, ਉਹ ਤਾਂ ਚੁੱਪ ਕਰਕੇ ਬਟਨ ਤੱਕੜੀ ਦਾ ਦੱਬੀ ਜਾਣ ਤੇ ਘਰ ਨੂੰ ਜਾਈ ਜਾਣ ਬਸ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ।
ਮਿਹਰਬਾਨੀ ਜੀ, thank you.
ਸੋ ਢਿੱਲੋਂ ਸਾਹਿਬ ਦਾ ਕਹਿਣਾ ਵੀ ਇਹ ਇਲੈਕਸ਼ਨ ਜਿਹੜਾ ਇਹ ਸਬਕ ਸਿਖਾਉਣ ਲਈ ਲੜਿਆ ਜਾਵੇ। ਵੋਟਰਾਂ ਨੂੰ ਅਪੀਲ ਕੀਤੀ ਹੈ ਵੀ ਜੇ ਸਬਕ ਸਿਖਾਓਗੇ ਤਾਂ ਆਉਣ ਵਾਲੇ ਦੋ ਢਾਈ ਸਾਲ ਜਿਹੜੇ ਨੇ ਸਰਕਾਰ ਦੇ ਪਏ ਨੇ, ਉਹ ਸੁੱਖ ਦਾ ਸਾਹ ਤੁਸੀਂ ਲੈ ਸਕਦੇ ਹੋ, ਜਿਹੜੇ ਰੁਕੇ ਹੋਏ ਕੰਮ ਨੇ ਉਹ ਤੁਸੀਂ ਕਰਵਾ ਸਕਦੇ ਹੋ। ਸੋ ਇਦਾਂ ਦੇ ਪ੍ਰੋਗਰਾਮ ਦੇ ਲਈ ਜੁੜੇ ਰਹੋ city home news ਦੇ ਨਾਲ। ਧੰਨਵਾਦ।